ਸਤਿ ਸ਼੍ਰੀ ਅਕਾਲ ਜੀ, ਫਾਸਟਵੇ ਨਿਊਜ਼ ਦੇਖ ਰਹੇ ਹੋ ਤੁਸੀਂ, ਮੈਂ ਹਾਂ ਰਣਵੀਰ ਸਿੰਘ ਰਾਣਾ ਤੇ ਗੱਲ ਮੌਸਮ ਦੀ ਕਰਾਂਗੇ, ਕਿਉਂਕਿ ਮੌਸਮ ਦੇ ਨਾਲ ਜਿਹੜੀਆਂ ਬਿਮਾਰੀਆਂ 'ਚ ਵੀ ਵਾਧਾ ਹੋ ਰਿਹਾ ਤੇ ਹਸਪਤਾਲਾਂ ਦੇ ਵਿੱਚ ਮਰੀਜ਼ਾਂ ਦੀ ਗਿਣਤੀ ਵੀ ਜਿਹੜੀ ਵੱਧਦੀ ਜਾ ਰਹੀ ਹੈ। ਜਦੋਂ ਬਰਸਾਤ ਦੇ ਦਿਨ ਹੁੰਦੇ ਨੇ ਤਾਂ ਅਕਸਰ ਜਿਹੜੀਆਂ ਨੇ ਉਹ ਬਿਮਾਰੀਆਂ ਦੀ ਵੀ ਬਰਸਾਤ ਹੋ ਜਾਂਦੀ ਹੈ। ਇਹਨਾਂ ਬਿਮਾਰੀਆਂ ਤੋਂ ਬਚਾਅ ਕਿਵੇਂ ਹੋ ਸਕਦਾ ਹੈ, ਕੀ ਜਿਹੜੀਆਂ ਪ੍ਰੀਕਾਸ਼ਨਸ ਰੱਖੀਆਂ ਜਾ ਸਕਦੀਆਂ ਨੇ ਤੇ ਸਿਹਤ ਵਿਭਾਗ ਹੈ ਜਿਹੜਾ ਉਹ ਬਿਮਾਰੀਆਂ ਦੇ ਨਾਲ ਨਿਪਟਣ ਲਈ ਕਿੰਨਾ ਕੁ ਤਿਆਰ ਹੈ, ਇਸੇ ਤੇ ਅਸੀਂ ਚਰਚਾ ਕਰਾਂਗੇ। ਸਾਡੇ ਨਾਲ ਖਾਸ ਮਹਿਮਾਨ ਮੌਜੂਦ ਨੇ। ਮੈਂ ਸਭ ਤੋਂ ਪਹਿਲਾਂ ਤਾਰੁਫ਼ ਕਰਾ ਦਿੰਦਾ, ਸਾਡੇ ਨਾਲ ਡਾਕਟਰ ਯਾਦਵਿੰਦਰ ਸਿੰਘ ਵਾਲੀਆ ਨੇ, ਮਾਈਕਰੋਬਾਇਓਲੋਜਿਸਟ ਨੇ ਪੀਜੀਆਈ ਤੋਂ। ਇਸ ਦੇ ਨਾਲ ਹੀ ਸਾਡੇ ਨਾਲ ਡਾਕਟਰ ਹਰਦੀਪ ਸਿੰਘ ਘਈ ਨੇ, ਸਿਵਲ ਸਰਜਨ ਨੇ ਲੁਧਿਆਣਾ ਤੋਂ। ਡਾਕਟਰ ਰਮੇਸ਼ ਕੁਮਾਰ ਜੀ ਨੇ, ਡਿਸਟ੍ਰਿਕਟ ਐਪੀਡੈਮੀਓਲੋਜਿਸਟ ਨੇ ਸਾਡੇ ਨਾਲ। ਸਵਾਗਤ ਹੈ ਜੀ ਤੁਹਾਡਾ ਸਾਰੇ ਮਹਿਮਾਨਾਂ ਦਾ। ਵਾਲੀਆ ਸਾਹਿਬ, ਜਿਸ ਤਰ੍ਹਾਂ ਅਸੀਂ ਦੇਖਦੇ ਹਾਂ ਕਿ ਹਰ ਮੌਸਮ ਦੇ ਨਾਲ ਜਿਹੜੀਆਂ ਜਦੋਂ ਰੁੱਤ ਚੇਂਜ ਹੁੰਦੀ ਹੈ ਤਾਂ ਬਿਮਾਰੀਆਂ ਵੀ ਜਿਹੜੀਆਂ ਅਕਸਰ ਚੇਂਜ ਹੋ ਜਾਂਦੀਆਂ ਨੇ ਤੇ ਵੱਖ-ਵੱਖ ਬਿਮਾਰੀਆਂ ਜਿਹੜੀਆਂ ਸਾਹਮਣੇ ਆਉਂਦੀਆਂ ਨੇ। ਜੇਕਰ ਬਰਸਾਤ ਦੇ ਦਿਨਾਂ ਦੇ ਵਿੱਚ ਗੱਲ ਕੀਤੀ ਜਾਵੇ ਤਾਂ ਸਭ ਤੋਂ ਵੱਧ ਜਿਹੜੀਆਂ ਬਿਮਾਰੀਆਂ ਫੈਲਣ ਦਾ ਡਰ ਹੁੰਦਾ, ਉਹ ਕਿਹੜੀ-ਕਿਹੜੀਆਂ ਬਿਮਾਰੀਆਂ ਨੇ?
ਸਭ ਤੋਂ ਪਹਿਲਾਂ ਤਾਂ ਜਿਹੜੀ ਬਰਸਾਤ ਤੇ ਗੰਦਾ ਪਾਣੀ ਆ ਜਾਂਦਾ, ਘਰਾਂ ਵਿੱਚ ਆ ਜਾਂਦਾ ਜਾਂ ਨਲਕਿਆਂ ਵਿੱਚ ਆ ਜਾਂਦਾ ਹੈਗਾ, ਉਹਦੇ ਕਰਕੇ ਡਾਇਰੀਆ ਜਿਹੜਾ ਹੈਗਾ ਇਹ ਸਭ ਤੋਂ ਜ਼ਿਆਦਾ ਫੈਲ ਰਿਹਾ, ਲੁਧਿਆਣੇ 'ਚ ਆਲਰੇਡੀ ਫੈਲ ਚੁੱਕਿਆ ਹੈਗਾ। ਤੇ ਉਹਦੇ ਨਾਲ ਜਿਹੜਾ ਗੰਦਾ ਪਾਣੀ ਆਉਂਦਾ, ਉਹਦੇ ਨਾਲ ਇੱਕ ਹੋਰ ਵੀ ਦੇਖਣ ਚੀਜ਼ ਆਈ ਕਿ ਟਾਈਫਾਇਡ ਦਾ ਜਿਹੜੇ ਲੱਛਣ ਨੇ ਉਹ ਬਹੁਤ ਸਾਰੇ ਮਰੀਜ਼ਾਂ ਵਿੱਚ ਦਿਖਾਈ ਦਿੰਦੇ ਹੈਗੇ ਨੇ।
ਠੀਕ ਹੈ।
ਤੇ ਉਹਦੇ ਨਾਲ ਉਸ ਤੋਂ ਬਾਅਦ ਫਿਰ ਜਿਸ ਵਕਤ ਮੱਛਰ ਬਣਨਾ ਸ਼ੁਰੂ ਹੋ ਜਾਂਦਾ, ਫਿਰ ਮਲੇਰੀਆ, ਡੇਂਗੂ ਵਗੈਰਾ, ਚਿਕਨਗੁਨੀਆ, ਇਹ ਬਿਮਾਰੀਆਂ ਜਿਹੜੀਆਂ ਨੇ ਇਸ ਦੇ ਨਾਲ ਆ ਜਾਂਦੀਆਂ ਹਨ।
ਇਹ ਜਿਹੜੀਆਂ ਵੱਡੀਆਂ ਜਿਹੜੀਆਂ ਬਿਮਾਰੀਆਂ ਨੇ ਅਕਸਰ ਜਿਹੜੀਆਂ ਬਰਸਾਤਾਂ ਦੇ ਦਿਨਾਂ ਦੇ ਵਿੱਚ ਜਿਹੜੀਆਂ ਸਾਹਮਣੇ ਆਉਂਦੀਆਂ ਨੇ। ਡਾਕਟਰ ਸਾਹਿਬ, ਜੇਕਰ ਮਰੀਜ਼ਾਂ ਦੀ ਗਿਣਤੀ ਦੀ ਗੱਲ ਕੀਤੀ ਜਾਵੇ ਲੁਧਿਆਣਾ ਦੇ ਹਸਪਤਾਲਾਂ ਦੇ, ਸਰਕਾਰੀ ਹਸਪਤਾਲਾਂ ਦੇ, ਤਾਂ ਥੋੜ੍ਹੀ ਜਿਹੀ ਵਧੀ ਜ਼ਰੂਰ ਹੈ ਜਿਹੜੇ ਬਰਸਾਤ ਦੇ ਦਿਨਾਂ ਦੇ ਵਿੱਚ, ਤੇ ਬਹੁਤ ਸਾਰੇ ਜਿਹੜੇ ਪੇਚਸ ਦੇ ਕੇਸ ਨੇ ਉਹ ਵੀ ਸਾਹਮਣੇ ਆਏ ਨੇ।
ਬਿਲਕੁਲ, ਇਹ ਜਦੋਂ ਵੀ ਬਰਸਾਤ ਸ਼ੁਰੂ ਹੁੰਦੀ ਹੈ, ਸਾਡਾ ਮਹਿਕਮਾ ਜਿਹੜਾ ਸਿਹਤ ਦਾ ਮਹਿਕਮਾ, ਅਸੀਂ ਪੂਰੀ ਉਹਦੇ ਵਾਸਤੇ ਬਰਸਾਤ ਆਉਣ ਤੋਂ ਪਹਿਲਾਂ ਹੀ ਅਸੀਂ ਇਹਦੇ ਵਾਸਤੇ ਤਿਆਰੀ ਕਰ ਲੈਂਦੇ ਹਾਂ ਔਰ ਇਸ ਵਾਰ ਵੀ ਅਸੀਂ ਪੂਰੀ ਤਿਆਰੀ ਕੀਤੀ ਹੈ, ਟੀਮਾਂ ਬਣਾ ਦਿੱਤੀਆਂ ਗਈਆਂ। ਅਸੀਂ ਸਪੈਸ਼ਲ ਪੰਦਰਵਾੜਾ ਵੀ ਇਹਦੇ ਵਾਸਤੇ ਮਨਾ ਰਹੇ ਹਾਂ, ਕਿਉਂਕਿ ਸਾਨੂੰ ਪਤਾ ਵੀ ਬਰਸਾਤ ਜਦੋਂ ਵੀ ਸ਼ੁਰੂ ਹੁੰਦੀ ਉਦੋਂ ਇਹ ਜਿਹੜੀਆਂ ਵਾਟਰ ਬਾਉਂਡ ਡਿਜ਼ੀਜ਼ਸ ਜਿਹੜੀਆਂ ਉਹਨਾਂ ਦੀ ਗਿਣਤੀ ਦੇ ਵਿੱਚ ਵਾਧਾ ਇੱਕਦਮ ਹੁੰਦਾ। ਅਸੀਂ ਇਹਦੇ ਵਾਸਤੇ ਪ੍ਰੀਕਾਸ਼ਨ ਲੈ ਰਹੇ ਹਾਂ। ਸਾਡੇ ਸਾਰੇ ਹਸਪਤਾਲਾਂ ਦੇ ਵਿੱਚ ਅਸੀਂ ਜਿਹੜੇ ਇੰਤਜ਼ਾਮ ਕੀਤੇ ਆ,
ਸਪੈਸ਼ਲ ਵਾਰਡ ਵਗੈਰਾ ਬਣਾਏ ਨੇ?
ਬਿਲਕੁਲ, ਹਰੇਕ ਹਸਪੀਟਲ ਦੇ ਵਿੱਚ ਅਸੀਂ ਇੱਕ ਆਈਸੋਲੇਸ਼ਨ ਵਾਰਡ ਬਣਾਇਆ। ਆਈਸੋਲੇਸ਼ਨ ਵਾਰਡ ਦੇ ਵਿੱਚ ਅਸੀਂ ਉਹੀ ਪੇਸ਼ੈਂਟ ਰੱਖਾਂਗੇ ਜਿਹੜੀ ਬਿਮਾਰੀ ਇੱਕ ਦੂਜੇ ਤੋਂ ਹੋ ਸਕਦੀ, ਉਸ ਪੇਸ਼ੈਂਟ ਨੂੰ ਉਹਦੇ ਵਿੱਚ ਰੱਖਾਂਗੇ। ਉਹਦੇ ਵਾਸਤੇ ਅਸੀਂ ਸਾਰੀਆਂ ਦਵਾਈਆਂ ਜਿਹੜੀਆਂ ਫ੍ਰੀ ਦੇਵਾਂਗੇ। ਟੈਸਟ ਜਿਹੜੇ ਆ ਸਾਡੇ ਉਹਦੇ ਵਾਸਤੇ ਜਿੰਨੇ ਵੀ ਟੈਸਟ ਲੋੜੀਂਦੇ ਆ ਉਹ ਵੀ ਅਸੀਂ ਉਹਦੇ ਵਿੱਚ ਫ੍ਰੀ ਪ੍ਰੋਵਾਈਡ ਕਰਾਵਾਂਗੇ। ਸਾਡੇ ਅੱਜ ਕੱਲ੍ਹ ਕਿਉਂਕਿ ਜਿਹੜਾ ਚਿਕਨਗੁਨੀਆ ਔਰ ਡੇਂਗੂ ਦਾ ਖਤਰਾ ਜਿਹੜਾ ਬਣਿਆ ਰਹਿੰਦਾ ਇਸ ਮੌਸਮ ਦੇ ਵਿੱਚ, ਉਹਦੇ ਵਾਸਤੇ ਅਸੀਂ ਸਪੈਸ਼ਲ ਜਿਹੜੇ ਇੰਤਜ਼ਾਮ ਕੀਤੇ ਆ। ਹਰੇਕ ਪੇਸ਼ੈਂਟ ਦੇ ਬੈੱਡ ਦੇ ਉੱਤੇ ਅਸੀਂ ਮੋਸਕੀਟੋ ਨੈੱਟ ਵੀ ਲਗਾ ਦਿੱਤੀਆਂ, ਤਾਂ ਕਿ ਅਗਰ ਇੱਕ ਪੇਸ਼ੈਂਟ ਇੱਕ ਵਾਰਡ ਦੇ ਵਿੱਚ ਦੋ ਜਾਂ ਤਿੰਨ ਪੇਸ਼ੈਂਟ ਪਏ ਆ, ਤਾਂ ਉਹ 'ਚ ਕ੍ਰਾਸ ਇਨਫੈਕਸ਼ਨ ਤੋਂ ਵੀ ਬਚਿਆ ਜਾ ਸਕੇ।
ਠੀਕ ਹੈ। ਡਾਕਟਰ ਰਮੇਸ਼ ਕੁਮਾਰ ਜੀ, ਜੇਕਰ ਅੰਕੜਿਆਂ ਦੀ ਗੱਲ ਕੀਤੀ ਜਾਵੇ ਤਾਂ ਪਿਛਲੇ ਸਮੇਂ ਦੇ ਵਿੱਚ ਜਿਹੜੇ ਬਹੁਤ ਸਾਰੇ ਕੇਸ ਜਿਹੜੇ ਸਾਹਮਣੇ ਆਏ ਸੀਗੇ ਡੇਂਗੂ ਦੇ ਤੇ ਚਿਕਨਗੁਨੀਆ ਪਿਛਲੀ ਵਾਰੀ ਬਹੁਤ ਜ਼ਿਆਦਾ ਸੀਗਾ। ਹਾਲਾਂਕਿ ਇਸ ਵਾਰ ਜਿਹੜਾ ਚਿਕਨਗੁਨੀਆ ਦੇ ਜ਼ਿਆਦਾ ਕੇਸ ਤਾਂ ਸਾਹਮਣੇ ਨਹੀਂ ਆਏ ਹੈਗੇ, ਡੇਂਗੂ ਦੇ ਕਿੰਨੇ ਕੁ ਕੇਸ ਨੇ ਜਾਂ ਜੇ ਪੇਚਸ ਦੀ ਗੱਲ ਕੀਤੀ ਜਾਵੇ ਉਹ ਵੀ ਜ਼ਰੂਰ ਫੈਲ ਰਿਹਾ?
ਦੇਖੋ, ਜਦੋਂ ਤੱਕ ਡੇਂਗੂ ਦੀ ਗੱਲ ਕਰੀਏ, ਸਾਡੇ ਕੋਲ ਅਜੇ ਤੱਕ ਇੱਕ ਕਨਫਰਮਡ ਕੇਸ ਜਿਹੜਾ ਹੈਗਾ ਅੱਜ ਦੀ ਡੇਟ ਦੇ ਵਿੱਚ ਆ ਚੁੱਕਾ ਹੈ। ਉਸ ਤੋਂ ਇਲਾਵਾ ਜਿਹੜੇ ਹੈਗੇ ਨੇ ਸਸਪੈਕਟਡ ਕੇਸ ਸਾਡੇ ਕੋਲ ਆ ਰਹੇ ਨੇ ਡਿਫਰੈਂਟ ਡਿਫਰੈਂਟ ਹਸਪੀਟਲਸ ਤੋਂ, ਬਟ ਉਹ ਸਾਰੇ ਨੈਗੇਟਿਵ ਹੀ ਆ ਰਹੇ ਨੇ।
ਅੱਛਾ ਜੀ।
ਉਹਦੇ ਵਿੱਚ ਸਾਡੇ ਕੋਲ ਡੇਂਗੂ ਦਾ ਜਿਹੜਾ ਹੈਗਾ, ਅਸੀਂ ਉਹਦੇ ਵਾਸਤੇ ਬਚਾਅ ਕਰਨ ਵਾਸਤੇ ਜਿਸ ਤਰ੍ਹਾਂ ਸਰ ਨੇ ਦੱਸਿਆ ਕਿ ਆਪਣੇ ਕੋਲ ਜਿਹੜਾ ਹੈਗਾ ਸਾਡੇ ਕੋਲ ਆਈਸੋਲੇਸ਼ਨ ਵਾਰਡ ਵਿਦ
ਨਹੀਂ, ਤੁਸੀਂ ਜਿਹੜੀ ਕਿੱਟ ਜਿਹਨਾਂ ਨਾਲ ਟੈਸਟ ਹੁੰਦਾ ਉਹ ਅਵੇਲੇਬਲ ਹੈਗੀਆਂ ਨੇ?
ਬਿਲਕੁਲ, ਸਿਵਲ ਹਸਪੀਟਲ ਜਿਹੜਾ ਹੈਗਾ ਇੱਕ ਜ਼ਿਲ੍ਹੇ ਦੇ ਵਿੱਚ ਇੱਕੋ ਹੀ ਹਸਪੀਟਲ ਹੈ ਜਿਹਨੂੰ ਕਿ ਅਸੀਂ ਸੈਂਟੀਨਲ ਸਰਵੇਲੈਂਸ ਜਿਹੜਾ ਹੈਗਾ ਹਸਪੀਟਲ ਕਹਿੰਦੇ ਆ, ਜਿਹਦੇ ਵਿੱਚ ਕਿ ਆਪਣੇ ਕੋਲ ਜਿਹੜਾ ਟੈਸਟ ਹੁੰਦਾ ਡੇਂਗੂ ਤੇ ਚਿਕਨਗੁਨੀਆ ਦਾ, ਉਹ ਫ੍ਰੀ ਹੁੰਦਾ ਬਿਲਕੁਲ।
ਜੀ ਜੀ
ਈਵਨ ਕਿ ਅਸੀਂ ਜਿਹੜਾ ਹੈਗਾ ਬਾਹਰ ਦੇ ਸਾਰੇ ਹਸਪੀਟਲ ਨੂੰ ਇਹ ਨੋਟੀਫਾਈ ਕੀਤਾ ਹੋਇਆ ਕਿ ਬਾਹਰ ਦਾ ਜਿਹੜਾ ਹੈਗਾ ਕੋਈ ਵੀ ਟੈਸਟ, ਚਾਹੇ ਉਹ ਡੇਂਗੂ ਹੈ ਚਾਹੇ ਚਿਕਨਗੁਨੀਆ ਦਾ, ਉਹ ਅਸੀਂ ਉਹਨੂੰ ਆਥੋਰਾਈਜ਼ ਨਹੀਂ ਮੰਨਦੇ ਹੈਗੇ।
ਠੀਕ ਹੈ, ਜਿਹੜਾ ਪ੍ਰਾਈਵੇਟ ਤੌਰ ਤੇ ਕਰਾਉਂਦੇ।
ਹਾਂਜੀ, ਜਿਹੜਾ ਕਿ ਸਾਡੇ ਕੋਲ, ਕਿਉਂਕਿ ਬਾਹਰ ਜਿਹੜੇ ਹੈਗੇ ਨੇ ਹਸਪੀਟਲ ਉਹ ਕਰਦੇ ਨੇ ਕਿੱਟ ਨਾਲ ਟੈਸਟ ਕਰਦੇ ਨੇ, ਜਿਹੜੇ ਕਿ ਉਹ ਵੈਲਿਡ ਨਹੀਂ ਹੈਗੀ ਕਿੱਟ।
ਜੀ ਜੀ ਠੀਕ ਹੈ।
ਉਹਦੇ ਵਿੱਚ ਚਾਹੇ ਉਹ ਡੀਐਮਸੀ ਹੈ, ਚਾਹੇ ਸੀਐਮਸੀ ਹੈ, ਚਾਹੇ ਅਪੋਲੋ ਹੈ, ਚਾਹੇ ਐਸਪੀਐਸ ਅਪੋਲੋ ਤੇ ਚਾਹੇ ਫੋਰਟਿਸ ਹੈ, ਜਾਂ ਜਿੰਨੇ ਵੀ ਹਸਪੀਟਲਸ ਨੇ ਸਾਡੇ ਜਿੰਨੇ ਵੀ ਲੁਧਿਆਣੇ 'ਚ, ਉਹਨਾਂ ਨੂੰ ਅਸੀਂ ਸਾਰਿਆਂ ਨੂੰ ਇਹ ਅਵੇਅਰ ਕੀਤਾ ਹੋਇਆ ਹੈ ਕਿ ਤੁਹਾਡੇ ਕੋਲ ਜਿਹੜਾ ਵੀ ਟੈਸਟ ਆਂਦਾ ਹੈਗਾ ਉਹਦਾ ਕ੍ਰਾਸ ਐਗਜ਼ਾਮੀਨੇਸ਼ਨ ਜਦ ਤੱਕ ਸਾਡੇ ਕੋਲ ਨਹੀਂ ਹੁੰਦਾ ਹੈਗਾ, ਉਹ ਤਦ ਤੱਕ ਕਨਫਰਮੇਟਰੀ ਨਹੀਂ ਮੰਨਿਆ ਜਾਏਗਾ ਉਸ ਟੈਸਟ ਨੂੰ ਕਿ ਡੇਂਗੂ ਪੋਜ਼ਿਟਿਵ ਹੈ ਕਿ ਨੈਗੇਟਿਵ ਹੈ।
ਵਾਲੇ ਸਾਹਿਬ, ਇਹ ਜਿਹੜੀ ਗੱਲ ਹੈਗੀ ਹੈ, ਜਿਸ ਤਰ੍ਹਾਂ ਡਾਕਟਰ ਰਮੇਸ਼ ਜੀ ਕਹਿ ਰਹੇ ਨੇ ਕਿ ਮੰਨਿਆ ਨਹੀਂ ਜਾਊਗਾ, ਪਰ ਬਾਹਰ ਵੀ ਬਹੁਤ ਸਾਰੇ ਲੋਕ ਟੈਸਟ ਕਰਾਉਂਦੇ ਨੇ ਤੇ ਪ੍ਰਾਈਵੇਟ ਤੌਰ ਤੇ ਵੀ ਇਲਾਜ ਵੀ ਕਰਾਉਂਦੇ ਨੇ, ਫਿਰ ਉਹ ਕਿਸ ਤਰ੍ਹਾਂ ਦੇਖਿਆ ਜਾਵੇ ਉਸ ਨੂੰ?
ਉਹਦੇ ਵਿੱਚ ਇਸ ਤਰ੍ਹਾਂ ਹੈਗਾ ਜੀ ਕਿ ਲੁਧਿਆਣੇ ਦੀ ਆਬਾਦੀ ਬਹੁਤ ਜ਼ਿਆਦਾ ਹੈਗੀ ਹੈ ਤੇ ਸਾਰੇ ਲੋਕਾਂ ਵਾਸਤੇ ਸਿਵਲ ਹਸਪੀਟਲ ਜਾਣਾ ਜਾਂ ਉਹ ਟਾਈਮ ਕੱਢਣਾ ਉਹ ਪੋਸੀਬਲ ਨਹੀਂ। ਲੇਕਿਨ ਸਰਕਾਰ ਨੇ ਜਿਹੜਾ ਆਰਗੇਨਾਈਜ਼ ਕੀਤਾ ਹੈ ਕਿ ਜਿਹੜੇ ਸਾਡੇ ਕੋਲ ਕੋਈ ਡਾਊਟਫੁਲ ਕੇਸ ਆਉਂਦਾ ਤਾਂ ਅਸੀਂ ਇਹਨਾਂ ਤੋਂ ਕਨਫਰਮ ਕਰਵਾ ਸਕਦੇ ਹਾਂ। ਇਹ ਇੱਕ ਬਹੁਤ ਅੱਛੀ ਗੱਲ ਹੈ ਕਿ ਕੋਈ ਵੀ ਅਗਰ ਅਸੀਂ ਕਹਿੰਦੇ ਜੀ ਯਾਰ ਟੈਸਟ ਪੋਜ਼ਿਟਿਵ ਆ ਗਿਆ ਕਿੱਟ ਦੇ ਮੁਤਾਬਕ, ਤਾਂ ਉਹ ਅਸੀਂ ਸਿਵਲ ਸਰਜਨ ਸਾਹਿਬ ਬੈਠੇ ਹੀ ਨੇ, ਇਹਨਾਂ ਨੂੰ ਅਸੀਂ ਬੇਨਤੀ ਕਰਾਂਗੇ ਕਿ ਉਹ ਸਾਨੂੰ ਕਨਫਰਮ ਕਰਕੇ ਜ਼ਰੂਰ ਕੇਸ ਦੇਣ, ਅਸੀਂ ਇਹਨਾਂ ਕੋਲ ਸੈਂਪਲ ਭੇਜਾਂਗੇ।
ਡਾਕਟਰ ਹਰਦੀਪ ਜੀ, ਜਿਹੜੀ ਗੱਲ ਮੀਡੀਆ ਰਿਪੋਰਟਸ ਦੇ ਜ਼ਰੀਏ ਸਾਡੇ ਵੀ ਧਿਆਨ ਦੇ ਵਿੱਚ ਆਈ ਹੈ ਕਿ ਬਹੁਤ ਸਾਰੇ ਹਾਲੇ ਵੀ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਪੰਦਰਵਾੜਾ ਤੁਸੀਂ ਮਨਾ ਰਹੇ ਹੋ, ਪਰ ਬਹੁਤ ਸਾਰੀਆਂ ਥਾਵਾਂ ਤੇ ORS packets ਨਹੀਂ ਹਾਲੇ ਪਹੁੰਚੇ, ਜ਼ਿੰਕ ਟੈਬਲੇਟਸ ਨਹੀਂ ਹਜੇ ਪਹੁੰਚੀਆਂ ਜਾਂ ਕਲੋਰੀਨ ਟੈਬਲੇਟਸ ਦੀ ਵੀ ਘਾਟ ਜਿਹੜੀ ਹੈ ਉਹ ਵੀ ਨਜ਼ਰ ਆ ਰਹੀ ਹੈ ਕਿਤੇ।
ਨਹੀਂ, ਇਹ ਜਿਹੜਾ ਪੰਦਰਵਾੜਾ ਅਸੀਂ 11 ਜੁਲਾਈ ਤੋਂ, ਮਤਲਬ ਕੱਲ ਜਿਹੜਾ ਉੱਥੋਂ ਸ਼ੁਰੂ ਕੀਤਾ ਔਰ ਇਹ 15 ਦਿਨ ਇਹ ਪ੍ਰੋਗਰਾਮ ਚੱਲਣਾ। ਜਿਹੜੀ ਅੱਜ ਦੀ ਡੇਟ ਦੇ ਵਿੱਚ ਸਾਡੇ ਕੋਲ ਕਿਸੇ ਵੀ ਚੀਜ਼ ਦੀ ਕਮੀ ਨਹੀਂ ਹੈ। ਕੱਲ ਇੱਕ ਜਗ੍ਹਾ ਤੋਂ ਮੈਨੂੰ ਰਿਪੋਰਟ ਮਿਲੀ ਸੀ ਵੀ ORS ਜਾਂ ਜ਼ਿੰਕ ਦੀ ਕਮੀ ਹੈ, ਅਸੀਂ ਅੱਜ ਉੱਥੇ ਵੀ ਪਹੁੰਚਾਤਾ। ਸਾਡੇ ਕੋਲ ਸਫੀਸ਼ੀਐਂਟ ਕੁਆਂਟੀਟੀ ਦੇ ਵਿੱਚ ਜਿਹੜਾ ਵੇਅਰ ਹਾਊਸ ਤੋਂ ਜਿਹੜੀ ਸਪਲਾਈ ਆ ਚੁੱਕੀ ਹੈ ਔਰ ਅਸੀਂ ਉਹਨੂੰ ਸਪਲਾਈ ਜਿਹੜੇ ਸਾਰੇ ਹਸਪੀਟਲ 'ਚ ਦੇ ਚੁੱਕੇ ਹਾਂ।
ਜਿਹੜਾ ਪੰਦਰਵਾੜਾ ਤੁਸੀਂ ਮਨਾ ਰਹੇ ਹੋ, ਕਿਸ ਤਰ੍ਹਾਂ ਦੇ ਫੰਕਸ਼ਨ ਜਿਹੜੇ, ਕਿਸ ਤਰ੍ਹਾਂ ਦੇ ਸੈਮੀਨਾਰ, ਕਿਸ ਤਰ੍ਹਾਂ ਦੇ ਪੈਂਫਲੇਟ ਵੰਡ ਕੇ ਜਾਗਰੂਕਤਾ, ਅਵੇਅਰਨੈਸ ਕਿਸ ਤਰ੍ਹਾਂ ਕੀਤੀ ਜਾ ਰਹੀ ਹੈ?
ਅਸੀਂ ਉਹਦੇ ਵਾਸਤੇ ਅਸੀਂ ਸਾਰੇ ਸੀਨੀਅਰ ਮੈਡੀਕਲ ਅਫਸਰ ਜਿਹੜੇ ਜ਼ਿਲ੍ਹੇ ਦੇ ਆ, ਸਾਰਿਆਂ ਦੇ ਨਾਲ ਕੱਲ੍ਹ ਵੀ ਮੀਟਿੰਗ ਕੀਤੀ ਸੀ। ਉਹਦੇ ਵਿੱਚ ਸਾਰੀਆਂ ਜਿਹੜੀਆਂ ਗਾਈਡਲਾਈਨਸ ਆ, ਟ੍ਰੇਨਿੰਗ ਦਿੱਤੀਆਂ ਸਾਰੇ SMOs ਨੂੰ। SMO ਉਸ ਤੋਂ ਬਾਅਦ ਆਪਣੇ ਬਲਾਕ ਲੈਵਲ ਤੇ ਜਾ ਕੇ ਜਿਹੜੇ ਵਰਕਰ ਹੈ, ਹੈਲਥ ਵਰਕਰ ਹੈ, ਆਸ਼ਾ ਵਰਕਰ ਹੈ, ANMs ਹੈ ਜਾਂ ਅਦਰ ਸਟਾਫ ਮੈਂਬਰ ਹੈ, ਉਹਨਾਂ ਨੂੰ ਸਾਰਿਆਂ ਨੂੰ ਟ੍ਰੇਨਿੰਗ ਉਹ ਦੇ ਰਹੇ ਆ। ਔਰ ਉਹਦੇ ਵਾਸਤੇ ਜਿਹੜੀਆਂ ਆਸ਼ਾ ਵਰਕਰ ਸਾਡੀਆਂ ਬਹੁਤ ਇੱਕ ਚੰਗਾ ਰੋਲ ਜਿਹੜੀਆਂ ਪਲੇ ਕਰ ਰਹੀਆਂ। ਆਸ਼ਾ ਵਰਕਰ ਦੀ ਅਸੀਂ ਡਿਊਟੀ ਲਗਾਈ ਹੈ ਘਰ ਘਰ ਜਾ ਕੇ, ਜਿੱਥੇ ਵੀ 1 ਸਾਲ 0 ਤੋਂ ਲੈ ਕੇ 5 ਸਾਲ ਤੱਕ ਬੱਚਾ ਉਹਨਾਂ ਨੂੰ ਜਿੰਨੇ ਵੀ ਬੱਚੇ ਹਰੇਕ ਨੂੰ ਇੱਕ ਇੱਕ ਪੈਕਟ ਘਰ ਘਰ ਪਹੁੰਚਾਉਣਾ ਜਿਹੜਾ ORS ਦਾ। ਔਰ ਜਿੱਥੇ ਕੋਈ ਕੇਸ ਪੋਜ਼ਿਟਿਵ ਆਉਂਦਾ, ਡਾਇਰੀਆ ਦਾ ਕੇਸ ਆਉਂਦਾ, ਉਹਦੇ ਵਾਸਤੇ ਅਸੀਂ ਜ਼ਿੰਕ ਟੈਬਲੇਟ ਵੀ ਉਹਦੇ ਘਰ ਪਹੁੰਚਾਉਣੀ ਹੈ।
ਠੀਕ ਹੈ। ਵਾਲੇ ਸਾਹਿਬ, ਇੱਕ ਸਮਝਣਾ ਚਾਹਾਂਗੇ ਕਿ ਜਿਹੜਾ ਲੱਛਣ ਹੈ ਜੇ ਡਾਇਰੀਆ ਦਾ ਸਭ ਤੋਂ ਪਹਿਲਾਂ ਕੀ ਹੈ ਤੇ ਸਭ ਤੋਂ ਵੱਡਾ ਕਾਰਨ ਕੀ ਹੈ?
ਸਭ ਤੋਂ ਵੱਡਾ ਜਿਹੜਾ ਕਾਰਨ ਹੈਗਾ ਜੀ, ਉਹ ਇਨਫੈਕਸ਼ਨ ਹੈਗੀ ਹੈ, ਪੇਟ ਦੀ ਇਨਫੈਕਸ਼ਨ ਹੈ। ਨਾਰਮਲੀ ਜਿਹੜਾ ਇੱਕ ਤਾਂ ਗੰਦਾ ਪਾਣੀ ਦੇ ਪਹਿਲੇ ਆਪਾਂ ਗੱਲ ਕਰ ਚੁੱਕੇ ਹਾਂ। ਉਸ ਤੋਂ ਇਲਾਵਾ ਜਿਹੜੀਆਂ ਹੁਣ ਪਿੱਛੇ ਸਰਕਾਰ ਵੱਲੋਂ ਇੱਥੇ ਲੁਧਿਆਣੇ 'ਚ, ਮੈਨੂੰ ਨਹੀਂ ਪਤਾ ਕਿਹੜਾ ਡਿਪਾਰਟਮੈਂਟ ਸੀਗਾ, ਕਿ ਬਹੁਤ ਸਾਰੇ ਜਿਹੜੇ ਅੰਬ ਹੈਗੇ ਨੇ ਉਹ ਡਿਸਟਰੋਏ ਕਰਵਾਏ ਗਏ।
ਜੀ ਜੀ ਜੀ
ਤਾਂ ਉਹ ਕੀ ਹੈ ਕਿ ਅੰਬਾਂ ਨੂੰ ਪਕਾਇਆ ਜਾ ਰਿਹਾ ਕੈਮੀਕਲ ਦੇ ਨਾਲ।
ਕੈਮੀਕਲਸ ਦੇ ਨਾਲ।
ਉਹ ਕੈਮੀਕਲ ਜਦੋਂ ਪੇਟ ਵਿੱਚ ਜਾਂਦੇ ਹੈਗੇ ਨੇ, ਉਹ ਪੇਟ ਦੇ ਵਿੱਚ ਡਾਇਰੀਆ ਵੀ ਕਾਜ਼ ਕਰ ਸਕਦਾ ਹੈ, ਐਲਰਜੀ ਵੀ ਕਾਜ਼ ਕਰ ਸਕਦਾ ਹੈ ਅਤੇ ਹੋਰ ਵੀ ਕਈ ਲੱਛਣ ਹੋ ਸਕਦੇ ਹਨ। ਲੇਕਿਨ ਇਹਦੇ ਨਾਲ ਆਮ ਲੋਕਾਂ ਨੂੰ, ਜਿਸ ਤਰ੍ਹਾਂ ਦੇ ਕਿ ਡਾਕਟਰ ਕਈ ਦੱਸ ਰਹੇ ਹੈਗੇ ਨੇ ਕਿ ਆਮ ਲੋਕਾਂ ਨੂੰ ਇਸ ਬਾਰੇ ਸੁਚੇਤ ਹੋ ਕੇ ਆਪ ਇਨਫੋਰਮੇਸ਼ਨ ਲੈਣੀ ਚਾਹੀਦੀ ਹੈ ਕਿ ਅਸੀਂ ਇਹਨਾਂ ਬਿਮਾਰੀਆਂ ਤੋਂ ਕਿਵੇਂ ਬਚੀਏ। ਜਿਸ ਤਰ੍ਹਾਂ ਕਿ ਗਰਮ ਪਾਣੀ ਕਰਕੇ ਅਸੀਂ ਜਿਹੜਾ ਉਹਨੂੰ ਠੰਡਾ ਕਰਕੇ ਉਹਨੂੰ ਪੀਏ। ਹਰ ਬੰਦਾ ਬਿਸਲਰੀ ਅਫੋਰਡ ਨਹੀਂ ਕਰ ਸਕਦਾ ਹੈਗਾ।
ਅੱਜ ਰਸਤੇ 'ਚ ਬਾਹਰ ਵੀ ਜਾਂਦੇ ਹਾਂ ਤਾਂ ਪਾਣੀ, ਕਿਉਂਕਿ
ਆਪਾਂ ਪਾਣੀ ਆਪਣੇ ਘਰੋਂ ਆਪਣਾ ਪਾਣੀ ਨਾਲ ਲੈ ਕੇ ਚੱਲੀਏ ਤੇ ਮੇਨ ਜਿਹੜਾ ਉਹ ਪਾਣੀ ਦਾ ਹੈਗਾ, ਤੇ ਦੂਸਰਾ ਹੈਗਾ ਵੀ ਜਿਹੜੀਆਂ ਠੰਡੀਆਂ ਚੀਜ਼ਾਂ ਸੀ ਬਾਹਰ, ਕੁਲਫੀਆਂ, ਟਿੱਕੀਆਂ, ਹੋਰ ਚੀਜ਼ਾਂ ਬਾਹਰ ਬਾਜ਼ਾਰ ਵਿੱਚ ਖਾਂਦੇ ਰੋਡ ਸਾਈਡ ਤੇ ਲੋਕੀ ਬਹੁਤ ਜ਼ਿਆਦਾ ਰਾਤ ਨੂੰ ਮੈਂ ਦੇਖਦਾ ਖਾਂਦੇ ਹੈਗੇ ਨੇ, ਉਹ ਜਿਹੜੀਆਂ ਨੇ ਕੀ ਉਹ ਕਲੀਨ ਹੈਗੀਆਂ ਨੇ ਜਾਂ ਨਹੀਂ ਹੈਗੀਆਂ।
ਰੋਡ ਸਾਈਡ ਖਾਂਦੇ, ਮੈਨੂੰ ਲੱਗਦਾ ਸਭ ਤੋਂ ਡਾਕਟਰ ਰਮੇਸ਼ ਦੀ ਸਫਾਈ ਦਾ ਧਿਆਨ ਰੱਖਣ ਦੀ ਸਭ ਤੋਂ ਜ਼ਿਆਦਾ ਜ਼ਰੂਰਤ ਹੈ। ਜੇ ਤੁਸੀਂ ਬਾਹਰੋਂ ਕੋਈ ਫਲ ਫਰੂਟ ਵੀ ਲੈ ਕੇ ਖਾਂਦੇ ਹੋ, ਉਹਨੂੰ ਚੰਗੀ ਤਰ੍ਹਾਂ ਧੋਇਆ ਜਾਵੇ, ਕਿਉਂਕਿ ਅੱਜ ਕੱਲ੍ਹ ਅਸੀਂ ਜਿਹੜੇ ਖਬਰਾਂ ਦੇਖਦੇ ਹਾਂ ਇਹ ਇਸੇ ਤਰ੍ਹਾਂ ਦੀਆਂ ਨੇ ਕਿ ਕੈਮੀਕਲਸ ਨਾਲ ਪਕਾਇਆ ਜਾਂਦਾ ਹੈ ਜਾਂ ਜਿਹੜੇ ਫਰੂਟ ਨੇ ਉਹ ਸਹੀ ਨਹੀਂ ਹੁੰਦੇ ਹੈਗੇ।
ਸਰ ਬਿਲਕੁਲ ਠੀਕ ਹੈ ਤੁਹਾਡੀ ਗੱਲ। ਅੱਜ ਕੱਲ੍ਹ ਜਿਹੜੇ ਹੈਗੇ ਆਮ ਤੌਰ ਤੇ ਦੇਖਿਆ ਗਿਆ ਕਿ ਮਾਰਕੀਟ ਦੇ ਵਿੱਚ ਇੱਕ ਤੇ ਕੈਮੀਕਲ ਜਿਹੜਾ ਹੈਗਾ ਫੈਕਟਰ, ਇਹ ਬਹੁਤ ਜ਼ਿਆਦਾ ਇੰਪੋਰਟੈਂਟ ਹੈ। ਦੂਸਰਾ ਜਿਹੜਾ ਹੈਗਾ ਅਸੀਂ ਲੋਕਾਂ ਨੂੰ ਇਹੀ ਅਵੇਅਰ ਕਰੀਦਾ ਹੈ ਕਿ ਜਿਹੜਾ ਹੈਗਾ ਕੱਚੇ ਫਲ ਖਾਸ ਕਰਕੇ ਜਾਂ ਸਬਜ਼ੀਆਂ ਜਿਹੜੀਆਂ ਹੈਗੀਆਂ ਜਾਂ ਓਵਰ ਰਾਈਪਨਡ ਜਿਹੜੇ ਹੁੰਦੇ ਨੇ ਜਾਂ ਬਹੁਤੇ ਪੱਕੇ ਫਲ ਜਿਹੜੇ ਜਾਂ ਸਬਜ਼ੀਆਂ, ਉਹ ਨਾ ਖਾਓ ਇਹਨਾਂ ਦਿਨਾਂ ਦੇ ਵਿੱਚ, ਪੱਕੇ ਫਲ ਜਿਹੜੇ ਹੈਗੇ ਨੇ ਇਹ ਨਾ ਖਾਓ, ਕਿਉਂਕਿ ਇਹ ਵੀ ਜਿਹੜੇ ਹੈਗੇ ਨੇ ਇੱਕ ਕਾਜ਼ ਹੈ ਬੜਾ ਵੱਡਾ ਕਿ ਜਿਹੜਾ ਪੇਟ ਦੇ ਵਿੱਚ ਜਾ ਕੇ ਡਾਇਰੀਆ ਕਾਜ਼ ਕਰ ਸਕਦਾ ਜੀ।
ਜ਼ਿਆਦਾ ਕੱਚੇ ਤੇ ਜ਼ਿਆਦਾ ਜੀ ਡਾਕਟਰ ਵਾਲੀਆ ਜੀ, ਹੋਰ ਜਿਹੜੀ ਬਿਮਾਰੀਆਂ ਦੀ ਗੱਲ ਕੀਤੀ ਜਾਵੇ, ਜਿਸ ਤਰ੍ਹਾਂ ਡੇਂਗੂ ਦੀ ਗੱਲ, ਹਾਲਾਂਕਿ ਹਾਲੇ ਜਿਹੜੇ ਸ਼ੁਰੂਆਤ ਹੋ ਰਹੀ ਹੈ ਡੇਂਗੂ ਦੀ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਹਰ ਵਾਰ ਅਸੀਂ ਦੇਖਦੇ ਹਾਂ ਕਿ ਡੇਂਗੂ ਦੇ ਜਿਹੜੇ ਪੇਸ਼ੈਂਟ ਆ ਜ਼ਿਆਦਾ ਸਾਹਮਣੇ ਆਉਂਦੇ ਨੇ, ਤੇ ਇਹ ਵੀ ਪਤਾ ਸਭ ਨੂੰ ਕਿ ਜਿਹੜਾ ਸਾਫ਼ ਪਾਣੀ ਦੇ ਵਿੱਚ ਜਿਹੜਾ ਡੇਂਗੂ ਦਾ ਮੱਛਰ ਹੈ ਤੇ ਤੇ ਘਈ ਸਾਹਿਬ, ਜਿਹੜਾ ਇਸ ਤਰ੍ਹਾਂ ਇਹਤਿਆਤ ਦੇ ਤੌਰ ਤੇ ਜਿਹੜੀ ਕੋਈ ਚੈਕਿੰਗ ਵੀ ਕੀਤੀ ਜਾ ਰਹੀ ਹੈ ਘਰਾਂ ਦੇ ਵਿੱਚ, ਜਿਹੜਾ ਲਾਰਵਾ ਨਾ ਫੈਲੇ ਜਿਹੜਾ?
ਬਿਲਕੁਲ, ਅਸੀਂ ਜਿਹੜਾ ਨਾ ਇਹ ਲਗਾਤਾਰ ਇਹ ਕੰਪੇਨ ਚਲਾ ਰਹੇ ਮੈਂ ਫਰਾਈਡੇ is dry ਡੇ। ਕਿਉਂਕਿ ਜਦੋਂ ਵੀ ਬਰਸਾਤ ਸ਼ੁਰੂ ਹੁੰਦੀ ਹੈ, ਜਿਹੜੇ ਸਾਡੇ ਘਰਾਂ ਦੇ ਵਿੱਚ ਕੂਲਰ ਲੱਗੇ ਹੁੰਦੇ ਆ, ਡੈਜ਼ਰਟ ਕੂਲਰ ਠੰਡੀ ਹਵਾ ਵਾਸਤੇ, ਉਹਨਾਂ ਦੇ ਵਿੱਚ ਪਾਣੀ ਜਿਹੜੀ ਟੈਂਕੀਆਂ ਦੇ ਵਿੱਚ ਪਾਣੀ ਜਿਹੜਾ ਬਦਲਣਾ ਬਹੁਤ ਜ਼ਰੂਰੀ ਹੈ। ਜਿੱਥੇ ਵੀ ਪਾਣੀ ਇੱਕ ਹਫ਼ਤੇ ਵਾਸਤੇ ਖੜਾ ਹੈਗਾ, ਉਹਦੇ ਵਿੱਚ ਮੱਛਰ ਦੀ ਜਿਹੜੀ ਹੈ ਬਰੀਡਿੰਗ ਜਿਹੜੀ ਸ਼ੁਰੂ ਹੋ ਜਾਂਦੀ ਹੈ। ਇਸ ਕਰਕੇ ਅਸੀਂ ਸਾਡੇ ਹੈਲਥ ਵਰਕਰ ਘਰ ਘਰ ਜਾ ਕੇ, ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਘਰ ਘਰ ਜਾ ਕੇ ਪ੍ਰਚਾਰ ਕਰਦੇ ਆ ਔਰ ਜਿੱਥੇ ਵੀ ਕਿਤੇ ਮਿਲਦਾ ਲਾਰਵਾ, ਉਹਨੂੰ ਅਸੀਂ ਪਾਣੀ ਨੂੰ ਡਿਸਟਰੋਏ ਵੀ
ਚਲਾਨ ਵਗੈਰਾ ਵੀ ਕੱਟੇ ਜਾਂਦੇ ਨੇ ਜੇ ਕਿਤੇ ਮਿਲਦਾ ਕੁਝ?
ਚਲਾਨ ਵੀ ਕੀਤੇ ਜਾਂਦੇ ਆ। ਅਸੀਂ ਜਿਹੜੇ ਮਿਊਨਿਸਪਲ ਕਾਰਪੋਰੇਸ਼ਨ ਜਿਹੜੀ ਆ, ਉਹਨਾਂ ਨੂੰ ਵੀ ਅਸੀਂ ਕਿਹਾ ਹੋਇਆ ਚਲਾਨ ਕਰਨ ਲਈ। ਅਸੀਂ ਆਪਣੇ ਪੱਧਰ ਤੇ ਵੀ ਚਲਾਨ ਜਿੱਥੇ ਲੋੜ ਪੈਂਦੀ।
ਇੱਕ ਅਸੀਂ ਇਹ ਦੇਖਦੇ ਹਾਂ ਡਾਕਟਰ ਸਾਹਿਬ ਕਿ ਸਲਮ ਏਰੀਆਜ਼ ਦੇ ਵਿੱਚ ਬਿਮਾਰੀਆਂ ਜਿਹੜੀਆਂ ਜਲਦੀ ਫੈਲਦੀਆਂ ਵੀ ਨੇ ਤੇ ਵੱਧ ਵੀ ਫੈਲਦੀਆਂ ਨੇ, ਉੱਥੇ ਉਹਦੇ ਲਈ ਕੋਈ ਸਪੈਸ਼ਲ ਕੈਂਪ, ਕੋਈ ਸਪੈਸ਼ਲ ਅਵੇਅਰਨੈਸ ਜਾਂ ਉੱਥੇ ਕੁਝ ਜਿਹੜਾ ਉਹਨਾਂ ਨੂੰ ਜਾਗਰੂਕਤਾ ਮੁਹਿੰਮ?
ਬਿਲਕੁਲ ਠੀਕ ਹੈ। ਸਾਡੇ ਅਸੀਂ ਸਲਮ ਏਰੀਆ ਵਾਸਤੇ ਅਸੀਂ ਸਪੈਸ਼ਲ ਜਿਹੜੇ ਆ ਕੈਂਪ ਲਗਾਉਂਦੇ ਆ ਔਰ ਇਹ ਸਿਰਫ ਇਸ ਸੀਜ਼ਨ ਵਾਸਤੇ ਨਹੀਂ, ਸਾਡੇ ਹਮੇਸ਼ਾ ਹੀ ਜਿਹੜੀ ਹੈ ਸਾਡਾ ਉਪਰਾਲਾ ਰਹਿੰਦਾ ਵੀ ਸਲਮ ਏਰੀਆ ਜਿਹੜਾ ਉਹ ਉਹਨਾਂ ਨੂੰ ਹੈਲਥ ਸਰਵਿਸਿਜ਼ ਜਿਹੜੀਆਂ ਪੂਰੀਆਂ ਦਿੱਤੀਆਂ ਜਾਣ, ਭਾਵੇਂ ਇਸ ਡਾਇਰੀਆ ਵਾਸਤੇ ਆ, ਭਾਵੇਂ ਇਮਿਊਨਾਈਜੇਸ਼ਨ ਆ ਜਾਂ ਕੋਈ ਹੋਰ ਬਿਮਾਰੀ ਵਾਸਤੇ ਆ। ਸਾਡੇ ਕੋਲ ਇੱਕ ਸਾਡੇ MMU ਗੱਡੀ ਆ, ਜਿਹਦੇ ਵਿੱਚ ਸਾਰਾ ਕੁਝ ਪੂਰਾ ਇੱਕ ਤਰ੍ਹਾਂ ਦਾ ਇੱਕ ਹਸਪੀਟਲ ਹੈ, ਚੱਲਦਾ ਫਿਰਦਾ ਹਸਪੀਟਲ ਹੈ।
ਜੀ ਜੀ
ਅਸੀਂ ਉਹਦੇ ਵਿੱਚ ਲੈਬੋਰਟਰੀ ਵੀ ਆ ਸਾਡਾ, ਉਹਦੇ ਵਿੱਚ ਐਕਸ-ਰੇ ਵੀ ਹੋ ਜਾਂਦਾ ਔਰ ਦੂਸਰੇ ਟੈਸਟ ਵੀ ਸਾਰੇ ਹੋ ਜਾਂਦੇ। ਉਹਦੇ ਵਿੱਚ ਇੱਕ ਡਾਕਟਰ, ਇੱਕ ਫਾਰਮਾਸਿਸਟ, ਇੱਕ ਸਟਾਫ ਨਰਸ ਜਿਹੜੀ ਉਹ ਜਾ ਕੇ ਤੇ ਜਿਹੜੇ ਇਹੋ ਜਿਹੇ ਏਰੀਆ, ਸਲਮ ਏਰੀਆ ਜਾਂ ਕੋਈ ਦੂਰ ਦੇ ਏਰੀਆ ਜਿੱਥੇ ਸੇਵਾਵਾਂ ਸਾਡੀਆਂ ਲੋਕ ਨਹੀਂ ਲੈ ਸਕਦੇ ਹਸਪਤਾਲ 'ਚ ਆ ਕੇ, ਉੱਥੇ ਸਾਡੀ ਇਹ ਗੱਡੀ ਜਾਂਦੀ ਹੈ ਔਰ ਸਾਰੀਆਂ ਜਿਹੜੀਆਂ ਸਹੂਲਤਾਂ ਉਹਨਾਂ ਨੂੰ ਅਸੀਂ ਪਹੁੰਚਾਉਂਦੇ ਹਾਂ।
ਠੀਕ ਹੈ। ਡਾਕਟਰ ਰਮੇਸ਼ ਜੀ, ਜਿਸ ਤਰ੍ਹਾਂ ਪੈਂਫਲੇਟਸ ਦੀ ਗੱਲ ਹੋ ਰਹੀ ਸੀਗੀ ਕਿ ਕਿੰਨੇ ਕੁ ਤੁਸੀਂ ਵੰਡ ਰਹੇ ਹੋ, ਕਿਸ ਤਰ੍ਹਾਂ ਵੰਡ ਰਹੇ ਹੋ, ਕਿੱਥੇ ਕਿੱਥੇ ਪਹੁੰਚਾ ਰਹੇ ਹੋ, ਕਿਉਂਕਿ ਅਵੇਅਰਨੈਸ ਕ੍ਰੀਏਟ ਕਰਨ ਦਾ ਵੀ ਇੱਕ ਜ਼ਰੀਆ।
ਦੇਖੋ, ਇੱਕ ਅਵੇਅਰਨੈਸ ਜਿਹੜੀ ਹੈਗੀ ਹੈ ਮੇਰੇ ਹਮੇਸ਼ਾ ਮਾਈਂਡ ਦੇ ਵਿੱਚ ਰਹਿੰਦੀ ਹੈ, ਕਿਉਂਕਿ ਪਿਛਲੇ ਕਾਫੀ ਸਾਲਾਂ ਤੋਂ ਜਿਹੜੀ ਹੈਗੀ ਮਾਈਗ੍ਰੇਸ਼ਨ ਇੰਨੀ ਕੁ ਵੱਧ ਗਈ ਹੈ ਕਿ ਉਹਦਾ ਜ਼ਿਆਦਾ, ਕਿਉਂਕਿ ਲੁਧਿਆਣਾ ਸਾਰਾ ਹੀ ਜਿਹੜਾ ਹੈਗਾ ਇਹ ਹਾਈ ਰਿਸਕ ਏਰੀਆ ਦੇ ਵਿੱਚ ਆਉਂਦਾ ਹੈਗਾ। ਇੱਥੇ ਕੋਈ ਵੀ ਜਿਹੜਾ ਏਰੀਆ ਹੈਗਾ ਉਹ ਮੈਨੂੰ ਲੱਗਦਾ ਨਹੀਂ ਹੈ ਕਿ ਇਹ ਸੇਫ ਹੈ। ਇਸ ਕਰਕੇ ਜਿਹੜਾ ਹੈਗਾ ਅਵੇਅਰਨੈਸ ਮੇਰੀ ਹੈਗੀ ਹੈ ਉਹ ਪ੍ਰੋਪਰ ਜਿਹੜੀ ਹੈਗੀ ਏਰੀਆ ਟੂ ਏਰੀਆ ਹੁੰਦੀ ਹੈ। ਸਾਰੇ ਜਿਹੜੀ ਹੈਗੀ ਪੈਂਫਲੇਟ ਡਿਸਟ੍ਰੀਬਿਊਸ਼ਨ ਹੁਣ ਅੱਜ ਦੀ ਡੇਟ ਤੱਕ ਮੈਂ ਜਿਹੜਾ ਹੁਣ 2-3 ਮਹੀਨੇ ਦੇ ਵਿੱਚ ਜਦੋਂ ਦੀ ਸ਼ੁਰੂ ਹੋਈ ਹੈ ਕੰਪੇਨ, ਮਈ ਤੋਂ ਸ਼ੁਰੂ ਕਰ ਦਿੰਦੇ ਹਾਂ, ਅਪ੍ਰੈਲ ਮਈ ਤੋਂ ਸ਼ੁਰੂ ਕਰ ਦਿੰਦੇ ਹਾਂ, ਅਸੀਂ ਘੱਟੋ ਘੱਟ ਜਿਹੜਾ ਹੈਗਾ 30,000 ਪੈਂਫਲੇਟ ਜਿਹੜੇ ਹੈਗਾ ਡਿਸਟ੍ਰੀਬਿਊਟ ਕਰ ਚੁੱਕੇ ਹਾਂ। ਉਹਦੇ ਵਿੱਚ ਹਿੰਦੀ ਦਾ ਜਿਹੜਾ ਪਾਰਟ ਹੈਗਾ ਇਸ ਕਰਕੇ ਰੱਖਿਆ ਗਿਆ ਕਿ ਮਾਈਗ੍ਰੇਟਰੀ ਪਾਪੂਲੇਸ਼ਨ ਜਿਹੜੀ ਹੈਗੀ ਹੈ ਉਹ ਹਿੰਦੀ ਪੜ੍ਹ ਸਕੇ ਉਹਨਾਂ ਨੂੰ। ਔਰ ਪੋਸਟਰ ਜਿਹੜੀ ਹੈਗੀ ਫਿਕਸੇਸ਼ਨ, ਉਹ ਵੀ ਮੇਰਾ ਇੱਕ ਮੋਟੋ ਰਹਿੰਦਾ, ਇੱਕ ਟਾਰਗੇਟ ਰਹਿੰਦਾ ਹੈ ਕਿ ਜਿਹੜਾ ਮੈਂ ਪੋਸਟਰ ਦੇ ਥਰੂ ਜਾਂ ਪੈਂਫਲੇਟ ਦੇ ਥਰੂ ਔਰ ਵਰਬਲੀ ਜਿਹੜਾ ਹੈਗਾ ਜਦੋਂ ਟੀਮ ਮੇਰੀ ਘਰ ਜਾਂਦੀ ਹੈ ਉਹਨਾਂ ਨੂੰ ਦੱਸਿਆ ਜਾਂਦਾ ਹੈ ਕਿ ਇਹ ਡੇਂਗੂ ਤੇ ਚਿਕਨਗੁਨੀਆ ਕੀ ਹੁੰਦਾ ਹੈ।
ਜੀ ਜੀ
ਇਹ ਨਹੀਂ ਕਈਆਂ ਨੂੰ ਪੜ੍ਹਨਾ ਵੀ ਨਹੀਂ ਆਉਂਦਾ ਹੈਗਾ ਕਈਆਂ ਨੂੰ, ਕਿਉਂਕਿ ਜਿਹੜੀ ਮਾਈਗ੍ਰੇਟਰੀ ਪਾਪੂਲੇਸ਼ਨ ਉਹਦੇ ਵਿੱਚ ਬਹੁਤ ਜ਼ਿਆਦਾ ਜਿਹੜੇ ਅਨਐਜੂਕੇਟਡ ਹੁੰਦੇ ਨੇ, ਉਹਨਾਂ ਨੂੰ ਦੱਸਣਾ ਪੈਂਦਾ ਹੈ ਕਿ ਡੇਂਗੂ ਤੇ ਚਿਕਨਗੁਨੀਆ ਕੀ ਹੈ ਔਰ ਇਹ ਦੇਖੋ ਜਿਹੜੀ ਹੈਗੀ ਤੁਹਾਡੇ ਘਰ ਕੂਲਰ ਲੱਗਾ ਹੈ ਜਾਂ ਪੌਟ ਪਿਆ ਹੈ ਕੋਈ ਵੀ ਜਿਹਦੇ ਵਿੱਚ ਸਟੈਗਨੇਸ਼ਨ ਆਫ ਵਾਟਰ ਜਿਹੜੀ ਹੈਗੀ ਹੈ, ਖੜਾ ਜਿਹੜਾ ਪਾਣੀ ਦਾ ਪਾਣੀ ਇਕੱਠਾ ਨਾ ਹੋਣ ਜੇ ਜਿਹੜਾ ਹੈਗਾ ਇਹਨੂੰ ਹਰ ਸ਼ੁੱਕਰਵਾਰ ਦੇ ਸ਼ੁੱਕਰਵਾਰ ਜਿਹੜਾ ਹੈਗਾ ਤੁਸੀਂ ਆਪਣੇ ਪੱਧਰ ਤੇ ਡਰਾਈ ਡੇ ਦੇ ਤੌਰ ਤੇ ਮਨਾਓ, ਇਹਨੂੰ ਪਾਣੀ ਨੂੰ ਚੇਂਜ ਕਰ ਦਿਓ ਤਾਂ ਕਿ ਬਰੀਡਿੰਗ ਹੋਏ।
ਜ਼ਿਆਦਾ ਦਿਨ ਤੱਕ, ਡਾਕਟਰ ਦੀ ਸਲਾਹ, ਹਾਲਾਂਕਿ ਅਸੀਂ ਜਦੋਂ ਦੇਖਦੇ ਹਾਂ ਕਿ ਥੋੜੀ ਜਿਹੀ ਕਿਸੇ ਨੂੰ ਬਿਮਾਰੀ ਹੁੰਦੀ ਹੈ ਤਾਂ ਮੈਡੀਕਲ ਸਟੋਰ ਤੇ ਜਾ ਕੇ ਦਵਾਈ ਅਕਸਰ ਜਿਹੜੀ ਹੈ ਲੈ ਲਿੱਤੀ ਜਾਂਦੀ ਹੈ, ਪਰ ਜਿਹੜੇ ਇਸ ਤਰ੍ਹਾਂ ਦੇ ਕੇਸ ਨੇ, ਚਾਹੇ ਉਹ ਟਾਈਫਾਇਡ ਹੈ, ਚਾਹੇ ਉਹ ਮਲੇਰੀਆ ਹੈ, ਚਾਹੇ ਉਹ ਡੇਂਗੀ ਹੈ ਜਾਂ ਚਿਕਨਗੁਨੀਆ ਹੈ, ਇਹਦੇ ਲਈ ਮੈਨੂੰ ਲੱਗਦਾ ਪ੍ਰੋਪਰ ਬਲੱਡ ਟੈਸਟ ਹੋਣਾ ਚਾਹੀਦਾ ਜਾਂ ਜਿਹੜੇ ਦੂਜੇ ਟੈਸਟ ਨੇ ਜਿਹਦੇ ਥਰੂ ਪਤਾ ਲੱਗੇ ਡੇਂਗੂ ਦਾ, ਇਹੀ ਕਰਵਾ ਕੇ ਪਤਾ ਲੱਗ ਸਕਦਾ।
ਇਹ ਬਹੁਤ ਜ਼ਰੂਰੀ ਹੈ ਜੀ, ਕਿਉਂਕਿ ਬਿਨਾਂ ਟੈਸਟ ਕਰਾਏ, ਬਿਨਾਂ ਪਤਾ ਲੱਗੇ ਅਗਰ ਆਪਾਂ ਦਵਾਈ ਖਾਂਦੇ ਹਾਂ, ਇੱਕ ਤਾਂ ਦਵਾਈ ਦੀ ਵੀ ਵੇਸਟੇਜ ਹੈ ਦੂਸਰਾ ਔਰ ਸਰੀਰ ਨੂੰ ਵੀ ਨੁਕਸਾਨ ਕਰੇਗੀ, ਤੇ ਤੀਸਰਾ ਆਪਾਂ ਜੇ ਪ੍ਰੋਪਰ ਨਹੀਂ ਮੈਡੀਸਨ ਆਪਾਂ ਲੈ ਰਹੇ ਪ੍ਰੋਪਰ ਡਿਜ਼ੀਜ਼ ਵਾਸਤੇ, ਤਾਂ ਉਹ ਡਿਜ਼ੀਜ਼ ਸਾਡੇ ਸਰੀਰ ਦੇ ਅੰਦਰ ਬਹੁਤ ਫੈਲ ਜਾਏਗੀ। ਤਾਂ ਇਸ ਕਰਕੇ ਸਾਨੂੰ ਪਹਿਲਾਂ ਜਾ ਕੇ, ਜਿਸ ਤਰ੍ਹਾਂ ਸਰਕਾਰੀ ਤੌਰ ਤੇ ਦੱਸਿਆ ਗਿਆ ਕਿ ਉੱਥੇ ਫ੍ਰੀ ਅਵੇਲੇਬਲ ਨੇ ਸਾਰੇ ਟੈਸਟ ਤੇ ਸਾਨੂੰ ਉੱਥੇ ਜਾ ਕੇ ਟੈਸਟ ਕਰਵਾ ਕੇ ਉਸ ਤੋਂ ਬਾਅਦ ਹੀ ਜਿਹੜਾ ਹੈਗਾ ਉਹਦੇ ਲੱਛਣ ਨੂੰ ਨਾਲ ਮਿਲਾ ਕੇ ਉਹਦੇ ਮੁਤਾਬਕ ਹੀ ਦਵਾਈ ਲੈਣੀ ਚਾਹੀਦੀ ਹੈ।
ਜੀ ਜੀ ਜਿਹੜੀ ORS packets ਦੀ ਗੱਲ ਹੈ ਜਾਂ ਜ਼ਿੰਕ ਜਾਂ ਕਲੋਰੀਨ, ਇਹਦੀ ਵਰਤੋਂ ਕਿਸ ਤਰ੍ਹਾਂ ਕਰਨੀ ਚਾਹੀਦੀ ਹੈ, ਕਿਸ ਤਰ੍ਹਾਂ ਹੋਵੇ ਵਾਲੇ ਕਈ?
ਜਦੋਂ ਅਸੀਂ ਨਾ ਦੋ ਤਰ੍ਹਾਂ ਦੇ ਨਾਲ ਅਸੀਂ ORS ਜਿਹੜੇ ਆ ਦੋ ਤਰ੍ਹਾਂ ਨੂੰ ਯੂਜ਼ ਕਰਦੇ। ਇੱਕ ਤਾਂ ਪ੍ਰੋਫਿਲੈਕਟਿਕਲੀ, ਜਿੱਦਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਸਾਰੇ ਘਰ ਘਰ ਅਸੀਂ ਉਹ ਪਹੁੰਚਾ ਦਿੱਤਾ, ਇੱਕ ਇੱਕ ਪੈਕਟ ਹਰ ਇੱਕ ਘਰ ਦੇ ਵਿੱਚ ਦੇ ਦਿੱਤਾ ਵੀ ਜਦੋਂ ਵੀ ਜ਼ਰੂਰਤ ਪੈਂਦੀ ਹੈ, ਕੋਈ ਨਾਈਟ ਟਾਈਮ ਤੇ ਡਾਇਰੀਆ ਸ਼ੁਰੂ ਹੋ ਜਾਂਦਾ ਤੇ ਉਸੇ ਵੇਲੇ ਉਹ ਘੋਲ ਬਣਾ ਕੇ ਤੇ ਦੇ ਦਿਓ। ਇਹਦੇ ਨਾਲ ਨਾਲ ਅਸੀਂ ਇੱਕ ਪੈਂਫਲੇਟ ਵੀ ਨਾਲ ਦਿੱਤਾ ਘਰ ਘਰ ਵੀ, ਜਿਹਦੇ 'ਚ ਲਿਖਿਆ ਹੋਏਗਾ ਵੀ ਇਹਦਾ ਤਰੀਕਾ ਕੀ ਹੈ ਬਣਾਉਣ ਦਾ। ਅਗਰ ਕਿਸੇ ਵੇਲੇ ਬਾਈ ਚਾਂਸ ORS ਕਿਸੇ ਦੇ ਘਰ ਨਹੀਂ ਹੈ ਤੇ ਘਰ ਬੈਠੇ ਵੀ ਜਿਹੜਾ ਉਹਦਾ ਘੋਲ ਬਣਾ ਕੇ ਤੇ ਆਪਣੇ ਘਰ ਦੇ ਵਿੱਚ ਚੀਜ਼ਾਂ ਹੁੰਦੀਆਂ, ਚੀਨੀ ਆ, ਨਿੰਬੂ ਆ ਔਰ ਨਮਕ ਹੈ, ਇਹਦੇ ਨਾਲ ਉਹ ਬਣਾਇਆ ਜਾ ਸਕਦਾ।
ਜੀ ਜੀ।
ਔਰ ਜਦੋਂ ਵੀ ਕੋਈ ਕੇਸ ਆਉਂਦਾ ਡਾਇਰੀਆ ਦਾ, ਉਦੋਂ ਅਸੀਂ ਉਹਦੇ ਵਾਸਤੇ ਜ਼ਿੰਕ ਟੈਬਲੇਟ ਵੀ ਉਹਦੇ ਘਰ ਭੇਜ ਦਿੰਦੇ ਹਾਂ ਔਰ ORS ਦੇ ਪੈਕਟ ਜਿੰਨੀ ਜ਼ਰੂਰਤ ਹੈ ਉਸ ਮੁਤਾਬਕ ਅਸੀਂ ਉਹਨਾਂ ਨੂੰ ਜਿਹੜਾ ਐਕਸਟਰਾ ਸਪਲਾਈ ਵੀ ਦੇ ਦਿੰਦੇ ਹਾਂ।
ਠੀਕ ਹੈ। ਇੱਕ ਜਿਹੜਾ ਵਾਲੀ ਸਾਹਿਬ ਜਿਹੜੀ ਪ੍ਰੋਬਲਮ ਆ ਰਹੀ ਹੈ ਅਸਲ ਦੇ ਵਿੱਚ ਗੰਦੇ ਪਾਣੀ ਦੀ ਜ਼ਿਆਦਾ ਆ ਰਹੀ ਹੈ, ਕਿਉਂਕਿ ਸੀਵਰੇਜ ਦੇ ਨਾਲ ਮਿਲ ਕੇ ਜਦੋਂ ਪਾਣੀ ਜਿਹੜਾ ਟੂਟੀਆਂ ਦੇ ਵਿੱਚ ਗੰਦਾ ਆ ਜਾਂਦਾ ਤੇ ਉਹ ਪੀ ਲਿਆ ਜਾਂਦਾ, ਉਹ ਸਭ ਤੋਂ ਵੱਧ ਜਿਹੜਾ ਬਿਮਾਰੀ ਫੈਲਾਉਣ ਦਾ ਕਾਰਨ ਜਿਹੜਾ ਮੰਨਿਆ ਜਾ ਰਿਹਾ।
ਇਹ ਗੱਲ ਤੁਹਾਡੀ ਬਿਲਕੁਲ ਠੀਕ ਹੈ ਜੀ। ਇਹਦੇ ਵਾਸਤੇ ਮੈਂ ਅੱਗੇ ਕਾਰਪੋਰੇਸ਼ਨ 'ਚ ਵੀ ਕਈ ਵਾਰੀ ਬੇਨਤੀ ਕੀਤੀ ਹੈ, ਡਾਕਟਰ ਸਾਹਿਬ ਨੂੰ ਵੀ ਬੇਨਤੀ ਕਰਾਂਗਾ ਕਿ ਬਰਸਾਤ ਇਸ ਵਕਤ ਪੂਰੀ ਤਰ੍ਹਾਂ ਨਹੀਂ ਸ਼ੁਰੂ ਹੋਈ ਲੇਕਿਨ ਇਸ ਤੋਂ ਪਹਿਲਾਂ ਸਾਨੂੰ ਜਿਹੜੇ ਸਾਡੇ ਡਰੇਨੇਜ ਹੈਗੇ ਨੇ ਉਹਨਾਂ ਨੂੰ ਸਾਫ਼ ਕਰਵਾ ਦੇਣਾ ਚਾਹੀਦਾ ਤਾਂ ਕਿ ਪਾਣੀ ਤੁਰੰਤ ਨਿਕਲ ਜਾਵੇ। ਜਦੋਂ ਪਾਣੀ ਸਟੈਗਨੇਟ ਕਰੇਗਾ, ਕਈ ਵਾਰੀ 2-2 3-3 ਦਿਨ ਪਾਣੀ ਨਹੀਂ ਨਿਕਲਦਾ, ਉੱਥੇ ਫਿਰ ਇਹ ਬਿਮਾਰੀਆਂ ਜਿਹੜੀਆਂ ਨੇ ਜ਼ਿਆਦਾ ਫੈਲਦੀਆਂ,
ਕਿਉਂਕਿ ਹਾਲੇ ਤਾਂ ਪ੍ਰੀ ਮੌਨਸੂਨ ਹੈ ਤੇ ਮੌਨਸੂਨ ਆਉਣ ਵਾਲੀ ਥੋੜੇ ਦਿਨਾਂ ਦੇ ਵਿੱਚ ਪਹੁੰਚ ਰਹੀ ਹੈ।
ਬਿਲਕੁਲ ਜੀ ਬਿਲਕੁਲ। ਤਾਂ ਇਸ ਕਰਕੇ ਸਾਨੂੰ ਜਿਹੜੇ ਡਰੇਨਸ ਹੈਗੇ ਨੇ ਜਾਂ ਅਸੀਂ ਜਿਹੜਾ ਆਪਣੀ ਵੀ ਸਾਡੀ ਗਲਤੀ ਹੈ ਵੀ ਜਿਹੜਾ ਕਚਰਾ ਅਸੀਂ ਸੜਕਾਂ ਤੇ ਸੁੱਟਦੇ ਹਾਂ, ਉਹ ਡਰੇਨਸ ਨੂੰ ਜਾ ਕੇ ਬਲੌਕ ਕਰ ਦਿੰਦੇ, ਪੋਲੀਥੀਨ ਦਾ ਤਾਂ ਸਾਡਾ ਯੂਜ਼ ਹੀ ਬੈਨ ਹੋ ਚੁੱਕਿਆ ਤੇ ਅਸੀਂ ਉਹ ਸੜਕਾਂ ਤੇ ਸੁੱਟ ਦਿੰਦੇ ਹਾਂ ਜਾਂ ਰਾਤ ਨੂੰ ਜਾ ਕੇ ਆਲੇ ਦੁਆਲੇ ਕਿਤੇ ਸੁੱਟ ਕੇ ਆ ਜਾਂਦੇ ਹਾਂ।
ਜਾਂ ਪੋਲੀਥੀਨ ਜਿਹੜਾ ਉਹਦੇ
ਤੇ ਖਾਸ ਤੌਰ ਤੇ ਡਰੇਨ ਤੇ ਜਿਹੜੇ ਸਫਾਈ ਕਰਮਚਾਰੀ ਨੇ ਉਹਨਾਂ ਨੂੰ ਐਜੂਕੇਟ ਕਰਨ ਦੀ ਲੋੜ ਆ। ਉਹ ਦੇਖਿਆ ਵੀ ਉਹ ਪੱਤੇ ਇਕੱਠੇ ਕਰਕੇ ਡਰੇਨ ਦੇ ਕੋਲ ਜਾ ਕੇ ਉਹਨੂੰ ਅੱਗ ਲਾ ਦਿੰਦੇ ਨੇ।
ਜੀ ਜੀ।
ਤਾਂ ਇਹ ਜਿਹੜਾ ਡਰੇਨੇਜ ਸਿਸਟਮ ਹੈਗਾ ਇਹਨੂੰ ਤੁਰੰਤ ਜਿਹੜਾ ਇਹਨੂੰ ਸਫਾਈ ਵੀ ਹੋਣੀ ਚਾਹੀਦੀ ਹੈ ਤੇ ਡਰੇਨੇਜ ਨਾ ਬਲੌਕ ਹੋ ਗਏ ਵਾਸਤੇ ਇਹਦੇ ਵਾਸਤੇ ਵੀ ਸਾਨੂੰ ਕੰਮ ਕਰਨਾ ਚਾਹੀਦਾ।
ਕਈ ਸਾਹਿਬ ਸਹਿਮਤ ਹੋ ਵਾਲੀ ਸਾਹਿਬ ਦੀ ਗੱਲ?
ਬਿਲਕੁਲ ਬਿਲਕੁਲ ਸਹਿਮਤ ਹੈ। ਇਹਨਾਂ ਦੀ ਗੱਲ ਬਹੁਤ ਜਿਹੜੀ ਹੈ ਇਹ ਮੈਟਰ ਕਰਦੀ ਹੈ, ਕਿਉਂਕਿ ਜੇ ਅਗਰ ਪਾਣੀ ਖੜਾ ਹੀ ਨਹੀਂ ਹੋਣ ਦੇਵਾਂਗੇ ਤੇ ਕੇਸ ਸਾਡੇ ਕੋਲ ਆਣਗੇ ਨਹੀਂ ਔਰ ਲੋਕੀ ਜਿਹੜੀ ਇਹ ਸੰਤਾਪ ਨਹੀਂ ਭੋਗਣਗੇ, ਜਿਸ ਤਰ੍ਹਾਂ ਪਿਛਲੇ ਸਾਲ ਹੋਇਆ, ਇੰਨੇ ਕੇਸ ਹੋਏ ਆ। ਉਹ ਮੈਨੂੰ ਲੱਗਦਾ ਵੀ ਅਗਰ ਆਪਾਂ ਪ੍ਰੀਕਾਸ਼ਨ ਪੂਰੀ ਪਹਿਲਾਂ ਹੀ ਲੈ ਲਾਂਗੇ ਤੇ ਜਿਸ ਤਰ੍ਹਾਂ ਇਹਨਾਂ ਨੇ ਦੱਸਿਆ ਵੀ ਅਸੀਂ ਕੇਸ ਕਾਫੀ ਘਟਾ ਸਕਦੇ ਹਾਂ ਪਿਛਲੇ ਸਾਲ ਦੇ ਮੁਕਾਬਲੇ।
ਕਈ ਸਾਹਿਬ, ਇਹ ਅਕਸਰ ਸਿਹਤ ਵਿਭਾਗ ਤੇ ਜਿਹੜੇ ਇਲਜ਼ਾਮ ਵੀ ਲੱਗਦੇ ਨੇ ਕਿ ਜਿਹੜੀਆਂ ਸਿਹਤ ਵਿਭਾਗ ਹੈ, ਜਦੋਂ ਬਿਮਾਰੀ ਘਰ ਕਰ ਜਾਂਦੀ ਹੈ, ਜਦੋਂ ਜ਼ਿਆਦਾ ਫੈਲ ਜਾਂਦੀ ਹੈ, ਉਦੋਂ ਹੀ ਜਾਗਦਾ, ਵੀ ਇਹਤਿਆਤ ਦੇ ਤੌਰ ਤੇ ਪਹਿਲਾਂ ਜਿਹੜੀ ਹੈ ਉਹ ਵਰਕ ਉਸ ਤਰੀਕੇ ਨਾਲ ਨਹੀਂ ਹੁੰਦਾ ਹੈਗਾ।
ਨਹੀਂ, ਇਸ ਤਰ੍ਹਾਂ ਅਸੀਂ ਤੁਹਾਨੂੰ ਪਹਿਲਾਂ ਹੀ ਦੱਸ ਕਿ ਅਸੀਂ ਮਈ ਤੋਂ ਹੀ ਇਹਦੀ ਤਿਆਰੀਆਂ ਸ਼ੁਰੂ ਕਰ ਦਿੱਤੀਆਂ। ਇਸ ਵਾਰ ਰਾਦਰ ਅਪ੍ਰੈਲ ਤੋਂ, ਅਪ੍ਰੈਲ ਐਂਡ ਤੋਂ ਹੀ ਇਹਦੀ ਤਿਆਰੀ ਸ਼ੁਰੂ ਕਰ ਦਿੱਤੀ ਹੈ। ਅਸੀਂ ਪੈਂਫਲੇਟ ਛਪਾ ਲਏ, ਅਸੀਂ ਲੋਕਾਂ ਨੂੰ ਵੰਡੇ ਵੀ ਹੈ, ਅਸੀਂ ਟ੍ਰੇਨਿੰਗ ਸਾਰੇ ਸਟਾਫ ਨੂੰ ਜਿਹੜੀ ਹੈ ਥੱਲੇ ਤੱਕ, ਉੱਪਰ ਤੋਂ ਲੈ ਕੇ ਐਸਐਮਓ ਤੋਂ ਲੈ ਕੇ ਆਸ਼ਾ ਵਰਕਰ ਤੱਕ ਅਸੀਂ ਟ੍ਰੇਨਿੰਗਾਂ ਹੁਣ ਤੱਕ ਦੇ ਚੁੱਕੇ ਹਾਂ।
ਇੱਕ ਸਪੈਸ਼ਲ ਮੱਛੀ ਵੀ ਪਾਲੀ ਗਈ ਸੀ ਪਿੱਛੇ ਜਿਹੇ ਜਿਹੜੀ ਕਹਿੰਦੇ ਸੀ, ਉਹਦੇ ਬਾਰੇ ਦੱਸੋ, ਉਹਦਾ ਕੋਈ ਫਰਕ ਪੈ ਰਿਹਾ ਉਸ ਦੇ ਨਾਲ?
ਬਿਲਕੁਲ, ਉਹ ਗੰਬੂਜ਼ੀਆ ਫਿਸ਼ ਹੁੰਦੀ ਹੈ।
ਗੰਬੂਜ਼ੀਆ ਫਿਸ਼।
ਉਹ ਅਸੀਂ ਆਪਣਾ ਉਹਦੇ ਇੱਥੋਂ ਜਿੱਥੇ ਵੀ ਸਾਨੂੰ ਕੋਈ ਡਿਮਾਂਡ ਆਉਂਦੀ ਹੈ ਉਹ ਕਿਉਂਕਿ ਉਹ ਜਿਹੜਾ ਸਟੈਗਨੈਂਟ ਵਾਟਰ ਹੈ, ਜਿੱਥੇ ਛੱਪੜਾਂ ਦਾ ਪਾਣੀ ਹੈ ਜਾਂ ਕਿਤੇ ਹੋਰ ਡਰੇਨ ਦੇ ਵਿੱਚ, ਉਹਦੇ ਵਿੱਚ ਅਸੀਂ ਮੱਛ ਉਹਦੇ ਪਾਉਂਦੇ ਹਾਂ ਤਾਂ ਕਿ ਉਹਦੇ ਨਾਲ ਐਂਟੀ ਲਾਰਵਾ, ਜਿਹੜੇ ਲਾਰਵਾ ਨੂੰ ਖਾ ਜਾਂਦੀ ਹੈ ਮੱਛੀ ਤੇ ਉਹਦੇ ਨਾਲ ਕਾਫੀ ਜਿਹੜਾ ਬਰੀਡਿੰਗ ਜਿਹੜੀ ਮੱਛਰ ਦੀ ਉਹਦੇ ਚ ਕੰਟਰੋਲ ਹੋ ਜਾਂਦੀ ਹੈ।
ਬਹੁਤ ਸਮਾਂ ਜਿਹੜੇ ਲੋਕਾਂ ਨੂੰ ਇਹ ਭੁਗਤਣੀ ਵੀ ਪਈ ਹੈ ਚਿਕਨਗੁਨੀਆ ਦੀ ਬਿਮਾਰੀ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਹੱਡ ਪੈਰ ਦੁਖਦੇ ਨੇ ਜਾਂ ਜਿਹੜੇ ਜੁਆਇੰਟਸ ਨੇ ਉਹ ਦੁਖਦੇ ਨੇ, ਉਸ ਤਰ੍ਹਾਂ ਦੇ ਕੇਸ ਇਸ ਵਾਰ ਹਾਲੇ ਫਿਲਹਾਲ ਨਹੀਂ ਸਾਹਮਣੇ ਆਏ ਵੈਸੇ।
ਦੇਖੋ, ਸਾਡੇ ਕੋਲ ਦੋ ਕੇਸ ਕਨਫਰਮ ਜਿਹੜੇ ਹੈਗੇ ਨੇ ਪੀਜੀਆਈ ਤੋਂ ਵੀ। ਪੀਜੀਆਈ ਤੋਂ ਕਨਫਰਮ ਹੋ ਕੇ ਆਏ ਨੇ, ਉੱਥੇ ਟ੍ਰੀਟਮੈਂਟ ਲੈ ਰਹੇ ਸੀ ਕਿਸੇ ਪਰਪਸ ਕਰਕੇ ਤੇ ਸਾਡੇ ਕੋਲ ਉੱਥੋਂ ਇਨਫੋਰਮੇਸ਼ਨ ਆਈ ਹੈ ਕਿ ਤੁਹਾਡੇ ਦੋ ਕੇਸ ਜਿਹੜੇ ਹੈਗੇ ਨੇ ਚਿਕਨਗੁਨੀਆ ਦੇ ਪੋਜ਼ਿਟਿਵ ਆ ਚੁੱਕੇ ਨੇ। ਬਟ ਸਾਡੇ ਕੋਲ ਇੱਥੇ ਲੋਕਲ ਕਿਸੇ ਵੀ ਹਸਪੀਟਲ ਨੇ ਅਜੇ ਆਇਡੈਂਟੀਫਾਈ ਕਰਕੇ ਸਾਡੇ ਕੋਲ ਸੈਂਪਲ ਨਹੀਂ ਭੇਜਿਆ ਤਾਂ ਕਿ ਅਸੀਂ ਜਿਹੜਾ ਹੈਗਾ ਉਹਨੂੰ ਕਨਫਰਮ ਕਰ ਸਕੀਏ।
ਵਾਲੀ ਸਾਹਿਬ, ਡਿਫਰੈਂਸ ਕੀ ਹੈ ਚਿਕਨਗੁਨੀਆ ਤੇ ਡੇਂਗੂ ਦੋਨੇ ਬਿਮਾਰੀਆਂ ਦਾ, ਤੇ ਕਿਵੇਂ ਦੋਨਾਂ ਦਾ ਕਾਰਨ ਜਿਹੜਾ ਬਣਦਾ ਹੈ?
ਦੇਖੋ ਜੀ, ਕਾਰਨ ਤਾਂ ਉਹ ਵੀ ਇੱਕ ਮੋਸਕੀਟੋ ਕਰਕੇ, ਆਮ ਲੇਮੈਨ ਵਾਸਤੇ ਉਹ ਵੀ ਇੱਕ ਮੋਸਕੀਟੋ ਕਰਕੇ।
ਜੀ ਜੀ
ਉਹਦੀ ਜਿਹੜੀ ਬਰੀਡਿੰਗ ਹੈਗੀ ਆ, ਉਹ ਸਾਫ਼ ਪਾਣੀ ਵਿੱਚ ਹੁੰਦੀ ਹੈਗੀ ਹੈ ਮਲੇਰੀਆ ਵਾਸਤੇ। ਇਹਨਾਂ ਦੀ ਜਿਹੜੀ ਬਰੀਡਿੰਗ ਹੈ, ਸਾਰੀ ਇਹਨਾਂ ਦੀ ਬਰੀਡਿੰਗ ਜਿਹੜੀ ਹੈ ਸਾਫ਼ ਪਾਣੀ 'ਚ ਹੁੰਦੀ ਹੈ, ਉਹਨਾਂ ਦੀ ਗੰਦੇ ਪਾਣੀ 'ਚ ਹੁੰਦੀ ਹੈ। ਤੇ ਜਿਸ ਵਕਤ ਜਿਹੜੇ ਸਾਈਨ ਐਂਡ ਸਿੰਪਟਮਸ ਨੇ, ਉਹਨਾਂ ਵਿੱਚ ਜਿਸ ਤਰ੍ਹਾਂ ਡਾਕਟਰ ਰਮੇਸ਼ ਨੇ ਪਹਿਲਾਂ ਦੱਸਿਆ ਵੀ ਕੋਈ ਜੋੜਾਂ ਦੀ ਦਰਦ ਜ਼ਿਆਦਾ ਹੈਗੀ ਹੈ, ਹਾਈ ਫੀਵਰ ਹੈਗਾ ਜਾਂ ਅੱਖਾਂ ਜਿਹੜੀਆਂ ਨੇ ਉਹਨਾਂ ਦੇ ਵਿੱਚ ਬਲਜਿੰਗ ਹੋ ਜਾਂਦੀ ਹੈ ਜਾਂ ਦਰਦ ਜ਼ਿਆਦਾ ਹੁੰਦੀ ਹੈਗੀ।
ਜੀ ਜੀ
ਸਰ ਹਾਂਜੀ, ਇੱਕ ਸਰ ਇੱਕ ਦੋ ਇਹਦੇ ਵਿੱਚ ਡਿਫਰੈਂਸ ਸਿਰਫ ਹੈਗਾ, ਦੋ ਕੀ ਜਿਹੜੇ ਹੈਗੇ ਨੇ ਸਿੰਪਟਮ ਜਾਂ ਕਹਿ ਲਓ ਤੁਸੀਂ ਕੀ ਫਰਕ ਹੁੰਦਾ ਹੈ। ਡੇਂਗੂ ਤੇ ਚਿਕਨਗੁਨੀਆ ਦੇ ਜਿਹੜੇ ਹੈਗੇ ਨੇ ਸੇਮ ਹੀ ਹੁੰਦੇ ਨੇ ਸਿੰਪਟਮਸ, ਬਸ ਜੁਆਇੰਟ ਪੇਨਸ ਜਿਹੜੀ ਹੈਗੀ ਹੈ ਚਿਕਨਗੁਨੀਆ ਦੇ ਵਿੱਚ ਜਿਹੜੀ ਹੈਗੀ ਹੈ ਉਹ ਜ਼ਿਆਦਾ ਹੁੰਦੀ ਹੈ, ਠੀਕ ਹੈ ਜੀ। ਬਸ ਇਹਦੇ ਵਿੱਚ ਇੱਕੋ ਹੀ ਜਿਹੜਾ ਹੈਗਾ ਸਿੰਪਟਮ ਜਿਹੜਾ ਹੈਗਾ ਸਾਨੂੰ ਜ਼ਿਆਦਾ ਪੇਸ਼ੈਂਟ ਜਿਹੜਾ ਆ ਕੇ ਕਹਿੰਦਾ ਹੈਗਾ ਕਿ ਮੇਰੇ ਜੋੜਾਂ 'ਚ ਦਰਦ, ਕਨਫਰਮੇਟਰੀ ਜਿਹੜਾ ਹੁੰਦਾ ਉਹ ਸਾਨੂੰ ਜਿਹੜਾ ਹੈਗਾ ਟੈਸਟ ਤੋਂ ਹੀ ਹੁੰਦਾ ਹੈਗਾ ਕਿ
ਜੋੜਾਂ 'ਚ ਦਰਦ। ਵੈਸੇ ਜਿਹੜੀ ਲੱਛਣ ਨੇ ਉਹ ਜੋੜਾਂ ਤੋਂ ਦਰਦ ਵਾਲੀ ਨੇ,
ਜੋੜਾਂ 'ਚ ਜ਼ਿਆਦਾ ਦਰਦ ਹੁੰਦੀ ਹੈ।
ਇੱਕ ਚੀਜ਼ ਸਾਡੇ ਨਾਲ ਹੋਰ ਤੁਹਾਡੇ ਨਾਲ ਸ਼ੇਅਰਿੰਗ ਕਰਾਂਗਾ ਕਿ ਇਹਦੇ ਵਿੱਚ ਜਿਹੜੀ ਨਾ ਬਲੀਡਿੰਗ ਵੀ ਹੁੰਦੀ ਹੈ ਡੇਂਗੂ ਦੇ ਵਿੱਚ।
ਡੇਂਗੂ ਸਰ, ਡੇਂਗੂ 'ਚ ਬਲੀਡਿੰਗ ਦੋਨਾਂ 'ਚ ਹੀ ਹੋ ਜਾਂਦੀ ਬਲੀਡਿੰਗ,
ਲੇਕਿਨ ਚਿਕਨਗੁਨੀਆ 'ਚ ਇੰਨਾ ਲੋ ਪਲੇਟਲੇਟ ਨਹੀਂ ਜਾਂਦਾ ਕੰਪੈਰੀਟਿਵਲੀ।
ਠੀਕ ਹੈ ਇੱਕ ਕਈ ਸਾਹਿਬ, ਜਿਹੜਾ ਮੱਛਰ ਦਾ ਵੀ ਇਹਦੇ ਵਿੱਚ ਦੇਖਿਆ ਗਿਆ ਕਿ ਜਿਵੇਂ ਅਸੀਂ ਸਿਹਤ ਵਿਭਾਗ ਤੋਂ ਸੁਣਦੇ ਪੜ੍ਹਦੇ ਵੀ ਰਹਿੰਦੇ ਹਾਂ ਕਿ ਇਹ ਜ਼ਿਆਦਾ ਨਹੀਂ ਉੱਡਦਾ ਹੈਗਾ ਉੱਚੀ ਜਗ੍ਹਾ, ਜਾਂ ਜਦੋਂ ਜਿਹੜੇ ਪਾਰਕਾਂ 'ਚ ਸੈਰ ਕਰਦੇ ਆ ਸ਼ਾਮ ਸਵੇਰੇ, ਉਦੋਂ ਥੋੜਾ ਜਿਹਾ ਇਹਤਿਆਤ ਵਰਤਣੀ ਚਾਹੀਦੀ ਹੈ ਸੈਰ ਕਰਦੇ ਸਮੇਂ।
ਜਿਹੜਾ ਡੈਂਗੀ ਦਾ ਜਾਂ ਚਿਕਨਗੁਨੀਆ ਦਾ ਮੱਛਰ ਹੈ, ਇਹ ਆਮ ਤੌਰ ਤੇ ਦੇਖਿਆ ਗਿਆ ਵੀ ਦਿਨ ਦੇ ਟਾਈਮ ਤੇ ਕੱਟਦਾ।
ਦਿਨ ਦੇ ਟਾਈਮ ਤੇ ਕੱਟਦਾ।
ਦਿਨ ਦੇ ਟਾਈਮ ਤੇ ਕੱਟਦਾ। ਦੋ ਡਿਫਰੈਂਸ ਹੈ, ਇੱਕ ਜਿਸ ਤਰ੍ਹਾਂ ਇਹਨਾਂ ਵਾਲੀਆ ਸਾਹਿਬ ਨੇ ਦੱਸਿਆ ਵੀ ਇੱਕ ਤੇ ਸਾਫ਼ ਪਾਣੀ 'ਚ ਹੁੰਦਾ, ਮਲੇਰੀਆ ਗੰਦੇ ਪਾਣੀ 'ਚ ਹੁੰਦਾ।
ਜੀ ਜੀ।
ਔਰ ਦੂਸਰਾ ਮਲੇਰੀਆ ਆਮ ਤੌਰ ਤੇ ਰਾਤ ਨੂੰ ਜ਼ਿਆਦਾ ਕੱਟਦਾ ਔਰ ਡੈਂਗੀ ਔਰ ਚਿਕਨਗੁਨੀਆ ਦਾ ਮੱਛਰ ਜਿਹੜਾ ਉਹ ਦਿਨ ਦੇ ਟਾਈਮ ਕੱਟਦਾ। ਇਸ ਕਰਕੇ ਅਸੀਂ ਸਕੂਲਾਂ ਵਾਲਿਆਂ ਨੂੰ ਵੀ ਐਡਵਾਈਸ ਕਰਦੇ ਹਾਂ, ਅਸੀਂ ਡੀਓ ਸਾਹਿਬ ਨੂੰ ਵੀ ਪੱਤਰ ਵੀ ਲਿਖੇ ਆ, ਉਹਨਾਂ ਨੂੰ ਕਿਹਾ ਵੀ ਮੀਟਿੰਗਾਂ 'ਚ ਵੀ ਕਿਹਾ ਵੀ ਜਿਹੜਾ ਸਕੂਲਾਂ ਦੇ ਵਿੱਚ ਜਿਹੜੇ ਬੱਚੇ ਆ, ਇੱਕ ਤੇ ਤਿਆਰ ਜਦੋਂ ਇਹ ਜਿਹੜੇ ਹਾਫ ਸਲੀਵ ਜਾਂ ਸਲੀਵਲੈਸ ਕੱਪੜੇ ਜਾਂ ਨਿੱਕਰਾਂ ਨਾ ਪਾਣ, ਪੂਰੇ ਕੱਪੜੇ ਪਾਣ, ਕਵਰ ਕਰਕੇ ਰੱਖਣ, ਤਾਂ ਕਿ ਜਿਹੜਾ ਦਿਨ ਦੇ ਟਾਈਮ ਤੇ ਮੱਛਰ ਜਿਹੜਾ ਨਾ ਕੱਟ ਸਕੇ।
ਜੀ ਜੀ, ਪਿਛਲੀ ਵਾਰ ਅਸੀਂ ਦੇਖਿਆ ਕੁਝ ਸਕੂਲਾਂ ਨੇ ਅਜਿਹਾ ਕੀਤਾ ਵੀ ਹੈ ਕਿ ਜਿਹੜੀ ਵਰਦੀ ਆ ਉਹ ਪੂਰੀ ਜਿਹੜੀ ਸਲੀਵਲੈਸ ਨਾ ਹੋਵੇ, ਉਹ ਪੂਰੀ ਹੋਵੇ, ਤਾਂ ਕਿ ਮੱਛਰ ਤੋਂ ਜਿਹੜਾ ਦਿਨ ਵੇਲੇ ਬਚਾਅ ਹੋ ਸਕੇ, ਕਿਉਂਕਿ ਜਦੋਂ ਜ਼ਿਆਦਾ ਜਿਹੜੀ ਫੈਲੀ ਸੀ ਬਿਮਾਰੀ।
ਫਿਰ ਵੀ ਜਿਹੜੇ ਹੈਗੇ ਨੇ ਸਕੂਲ ਲੇਟ ਕਰ ਦਿੰਦੇ ਨੇ ਥੋੜਾ ਜਿਹਾ, ਬਟ ਫਿਰ ਵੀ ਅਸੀਂ ਉਹਨਾਂ ਨੂੰ ਦੂਜਾ ਆਪਸ਼ਨਸ ਇਹ ਵੀ ਦੇ ਦਿੰਦੇ ਆ ਕਿ ਬੱਚਿਆਂ ਨੂੰ ਮੋਸਕੀਟੋ ਰਿਪੈਲੈਂਟ ਕਰੀਮਸ ਜਿਹੜੀਆਂ ਹੈਗੀਆਂ ਉਹ ਲਗਾ ਕੇ ਭੇਜ ਦਿਓ, ਤਾਂ ਕਿ ਉਹਦੇ ਨਾਲ ਵੀ ਕਾਫੀ ਸੇਫਟੀ ਰਹਿੰਦੀ ਹੈ।
ਨਹੀਂ, ਡਾਕਟਰ ਸਾਹਿਬ ਦੀ ਜਿਹੜੀ ਗੱਲ ਕਹੀ ਹੈ ਨਾ, ਜਿਹੜਾ ਇਹ ਸਕੂਲਸ ਵਿੱਚ ਮੇਰੇ ਖਿਆਲ ਵਿੱਚ ਆਫੀਸ਼ੀਅਲ ਤੁਹਾਨੂੰ ਹੁਣੇ ਹੀ ਨੋਟਿਸ ਭੇਜ ਦੇਣਾ ਚਾਹੀਦਾ।
ਸਰ ਭੇਜ ਚੁੱਕੇ ਹਾਂ ਜੀ, ਇਹ ਆਲਰੇਡੀ ਭੇਜ ਚੁੱਕੇ ਹਾਂ। ਸਾਡੀਆਂ ਮੀਟਿੰਗਾਂ ਦੋ ਆਲਰੇਡੀ ਹੋ ਚੁੱਕੀਆਂ, ਦੋ ਤਿੰਨ ਮੀਟਿੰਗਾਂ ਹੋ ਚੁੱਕੀਆਂ। ਅਸੀਂ ਹਰ ਵਾਰੀ ਡੀਓ ਸਾਹਿਬ ਨੂੰ ਇਹੀ ਕਹਿੰਦੇ ਹੈਗਾ ਕਿ ਆਪਣੇ ਪ੍ਰੀਕਾਸ਼ਨਰੀ ਮੈਜਰ ਵਾਸਤੇ ਜੋ ਗਾਈਡਲਾਈਨਸ ਹੈਗੀਆਂ ਉਹਨੂੰ ਇੰਪਲੀਮੈਂਟ ਕਰਾਉਣ ਆਪਣੇ।
ਇਹ ਜਿਹੜੀ ਬਿਮਾਰੀ ਹੈ ਜੇ ਚਿਕਨਗੁਨੀਆ ਜਾਂ ਇਹ ਹਰ ਉਮਰ ਦੇ ਕਿਸੇ ਵੀ ਜਾਂ ਕਿਸੇ ਖਾਸ ਉਮਰ ਦੇ ਜ਼ਿਆਦਾ ਫੈਲਦੀ ਹੈਗੀ ਹੈ, ਇਹਦੇ ਵਿੱਚ ਕੁਛ ਇਦਾਂ?
ਨਹੀਂ, ਇਹਦੇ ਵਿੱਚ ਦੇਖੋ ਮੋਸਕੀਟੋ ਤੇ ਕਿਸੇ ਨੂੰ ਵੀ ਬਾਈਟ ਕਰ ਸਕਦਾ ਹੈ, ਕਿਸੇ ਨੂੰ ਵੀ ਹੋ ਸਕਦੀ ਹੈ, ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਕਿਸੇ ਨੂੰ ਵੀ ਬਾਈਟ ਕਰ ਸਕਦਾ ਜੀ ਮੱਛਰ।
ਇਹ ਜਿਹੜੀ ਮੱਛਰ ਦੇ ਨਾਲ ਜਦੋਂ ਉਹ ਤੋਂ ਬਾਅਦ ਜਿਹੜੀ ਇੱਕ ਜੋੜਾਂ ਦੇ ਦਰਦ ਲਈ ਇੱਕ ਮੈਡੀਸਨ ਵੀ ਹੈ ਜਿਹੜੀ ਖਾਸ ਤੌਰ ਤੇ ਵਾਲੇ ਸਾਹਿਬ ਲਈ ਜਾਂਦੀ ਹੈ ਜਦੋਂ ਤੋਂ ਜੇ ਕੋਈ ਦਰਦ ਦੀ ਦਵਾਈ, ਹੋਰ ਤਾਂ ਕੋਈ ਖਾਸ ਇਹਦੇ ਵਿੱਚ ਦਵਾਈ ਨਹੀਂ ਸਾਹਮਣੇ ਆਈ ਹੈਗੀ ਚਿਕਨਗੁਨੀਆ ਦੇ ਵਿੱਚ?
ਨਹੀਂ, ਸਿਰਫ ਅਸੀਂ ਰਿਕਮੈਂਡ ਸਿਰਫ ਪੈਰਾਸਟਾਮੋਲ ਹੀ ਕਰੀਦੀ ਹੈ ਜੀ। ਅਸੀਂ ਹੋਰ ਕੋਈ ਵੀ ਪੇਨ ਕਿਲਰ ਜਾਂ ਕੋਈ ਵੀ ਸਟੀਰੋਇਡ ਫਾਰਮ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਮੈਡੀਸਨ ਜਿਹੜੀ ਹੈਗੀ ਹੈ, ਕਿਉਂਕਿ ਇਹ ਆਪਣੇ ਆਪ ਹੀ ਜਿਹੜਾ ਹੈਗਾ ਆਟੋ ਰਿਜ਼ੋਲਵਿੰਗ ਪ੍ਰੋਸੀਜਰ ਹੁੰਦਾ ਹੈ, ਪ੍ਰੋਸੈਸ ਹੁੰਦਾ ਹੈ, ਇਸ ਕਰਕੇ ਇਹਨੇ ਆਪਣੇ ਆਪ ਹੀ ਜਾਣਾ ਹੁੰਦਾ ਹੈ।
ਵਾਲੇ ਸਾਹਿਬ, ਇੱਕ ਡੋਲੋ ਜਿਹੜੀ ਮੈਡੀਸਨ
ਉਹ ਸਰ ਉਹ ਬੇਸਿਕਲੀ ਤਾਂ
ਪੈਰਾਸਟਾਮੋਲ ਹੀ ਹੈਗੀ ਜੀ, ਉਹਦੀ ਸਟਰੈਂਥ ਜ਼ਿਆਦਾ ਹੈ ਹੋਰ ਕੁਛ।
ਪੈਰਾਸੀਟਾਮੋਲ ਹੀ ਹੈ।
ਠੀਕ।
ਇਹਦੇ ਵਿੱਚ ਜਿਹੜੇ ਆਪਾਂ ਜ਼ਰੂਰੀ ਗੱਲ ਹੈ ਲੋਕਾਂ ਨੂੰ ਇਹ ਦੱਸਣ ਵਾਲੀ ਹੈ ਵੀ ਜਿਹੜਾ ਇੱਕ ਐਸਪਰੀਨ ਜਿਹਦੇ ਵਿੱਚ ਹੁੰਦੀ ਹੈ, ਜਿਹੜੀ ਮੈਡੀਸਨ ਦੇ ਵਿੱਚ ਐਸਪਰੀਨ ਹੈ,
ਜੀ ਜੀ,
ਉਹ ਬਿਲਕੁਲ ਨਹੀਂ ਲੈਣੀ ਚਾਹੀਦੀ, ਕਿਉਂਕਿ ਉਹਦੇ ਨਾਲ ਜਿਹੜੀ ਅੰਦਰ ਬਲੀਡਿੰਗ ਹੁੰਦਾ ਜਿਹੜਾ ਚਾਂਸ ਜਿਹੜਾ ਬਹੁਤ ਜ਼ਿਆਦਾ ਵੱਧ ਜਾਂਦਾ।
ਜਦੋਂ ਇਹ ਬਿਮਾਰੀ ਹੋਵੇ ਤਾਂ ਐਸਪਰੀਨ ਨਹੀਂ
ਬਿਲਕੁਲ, ਐਸਪਰੀਨ ਇੱਕ ਪੇਨ ਕਿਲਰ ਹੈ। ਕਈ ਵਾਰੀ ਲੋਕ ਆਪਣੇ ਆਪ ਹੀ ਸੈਲਫ ਮੈਡੀਕੇਸ਼ਨ ਵਾਂਗੂ ਕੈਮਿਸਟ ਦੀ ਸ਼ਾਪ ਤੋਂ ਲੈ ਕੇ ਐਸਪਰੀਨ ਦੀ ਗੋਲੀ ਖਾ ਲੈਂਦੇ ਆ, ਉਹ ਕਈ ਵਾਰੀ ਬਹੁਤ ਜਿਹੜਾ ਜਾਨਲੇਵਾ ਵੀ ਸਾਬਤ ਹੋ ਸਕਦੀ ਹੈ।
ਠੀਕ ਹੈ, ਮਤਲਬ ਜੀ।
ਜਾਂ ਸਰ ਕਈ ਜਿਹੜੇ ਪੇਸ਼ੈਂਟ ਹੈਗੇ ਨੇ, ਹਾਰਟ ਦੇ ਪੇਸ਼ੈਂਟ ਨੇ, ਜਿਨ੍ਹਾਂ ਦੀ ਬਲੋਕੇਜ ਦੀ ਪ੍ਰੋਬਲਮ ਹੈ, ਉਹ ਬਲੱਡ ਥਿਨਿੰਗ ਵਾਸਤੇ ਵੀ ਜਿਹੜੀ ਐਸਪਰੀਨ ਲਈ ਜਾ ਰਹੇ ਆ, ਭਾਵੇਂ ਲੋ ਡੋਜ਼ ਹੁੰਦੀ ਹੈ, ਲੇਕਿਨ ਡਾਕਟਰ ਸਾਹਿਬ ਨੇ ਜਿਹੜੀ ਗੱਲ ਕਹੀ ਹੈ, ਇਹਦੇ 'ਚ ਬਹੁਤ ਇੰਪੋਰਟੈਂਟ ਹੈ ਕਿ ਉਹਨਾਂ ਨੂੰ ਉਦੋਂ ਬੰਦ ਕਰ ਦੇਣੀ ਚਾਹੀਦੀ ਹੈ।
ਖਾਸ ਗੱਲ ਇਹ ਹੈ ਕਿ ਮਾਹਿਰ ਡਾਕਟਰ ਦੀ ਸਲਾਹ ਨਾਲ ਹੀ ਮੈਡੀਸਨ ਲੈਣੀ ਚਾਹੀਦੀ ਹੈ, ਆਪਣੇ ਆਪ ਤੌਰ ਤੇ ਨਹੀਂ, ਮਤਲਬ ਜਿਹੜਾ ਤਜਰਬੇ ਕਰਨੇ ਚਾਹੀਦੇ ਜਾਂ ਹੈ ਨਾ ਕਈ ਸਾਹਿਬ?
ਬਿਲਕੁਲ, ਇਹਦਾ ਜਦੋਂ ਸਾਡੇ ਅਸੀਂ ਪਿਛਲਾ ਦੇਖਿਆ, ਰਿਕਾਰਡ ਵੀ ਦੇਖਿਆ, ਹਮੇਸ਼ਾ ਇਹ ਹੁੰਦਾ ਜਦੋਂ ਵੀ ਜਿਹੜੀਆਂ ਡੈਥ ਹੁੰਦੀਆਂ, ਇਹ ਡੈਂਗੀ ਦੇ ਨਾਲ ਡੈਥ ਜਾਂ ਚਿਕਨਗੁਨੀਆ ਨਾਲ ਡੈਥ ਹੁੰਦੀ ਹੈ, ਉਹ ਹਮੇਸ਼ਾ ਉਹਦੇ 'ਚ ਕਾਰਨ ਇਹੀ ਹੁੰਦਾ ਵੀ ਅਲਟੀਮੇਟਲੀ ਕਾਰਨ ਇਹ ਸਾਹਮਣੇ ਆਉਂਦਾ ਵੀ ਅਣਗਹਿਲੀ ਹੋਈ ਹੈ ਕਿਤੇ ਨਾ ਕਿਤੇ। ਪੇਸ਼ੈਂਟ ਲੇਟ ਆਉਂਦੇ ਹਸਪਤਾਲਾਂ ਦੇ ਵਿੱਚ, ਜਦੋਂ ਬਹੁਤ ਜ਼ਿਆਦਾ ਕੰਪਲਿਕੇਸ਼ਨ ਹੋ ਜਾਂਦੀ ਹੈ, ਪ੍ਰੋਬਲਮ ਜ਼ਿਆਦਾ ਵੱਧ ਜਾਂਦੀ ਹੈ, ਫਿਰ ਹਸਪਤਾਲ ਚ ਆਉਂਦੇ ਆ। ਪਹਿਲਾਂ 2-4 ਦਿਨ ਦੇ ਪੇਸ਼ੈਂਟ ਜਿਹੜੇ ਆਪਣੇ ਘਰ ਦਾ ਜਿਹੜਾ ਜਿਹਨੂੰ ਕਹਿੰਦੇ ਆਪਾਂ ਓੜ ਪੋੜ ਇਹੀ ਕਰਦੇ ਰਹਿੰਦੇ ਆ, ਤੇ ਉਹਦੇ ਨਾਲ ਕਾਫੀ ਨੁਕਸਾਨ ਹੋ ਜਾਂਦਾ ਅਰਲੀ ਸਟੇਜ ਦੇ ਵਿੱਚ ਤੇ ਬਿਮਾਰੀ ਜਿਹੜੀ ਕਾਫੀ
ਸੈੱਲ ਜਿਹੜੇ ਘਟਣ ਦੇ ਨਾਲ ਜਿਹੜਾ ਜਦੋਂ ਟੈਸਟ ਕਰਾਉਂਦੇ ਆ, ਕਿੰਨੇ ਕੁ ਸੈੱਲ ਜਿਹੜੇ ਨੇ ਘਟ ਜਾਣ ਤਾਂ ਜ਼ਿਆਦਾ ਜਿਹੜਾ ਸੀਰੀਅਸ ਮੰਨਿਆ ਜਾਂਦਾ ਇਸ ਬਿਮਾਰੀ ਨੂੰ?
ਜਿਹੜੀਆਂ ਨਵੀਆਂ ਗਾਈਡਲਾਈਨਸ ਆਈਆਂ ਹੈਗੀਆਂ, ਉਹ ਤੇ 10,000 ਤੋਂ ਜੇਕਰ ਘਟਦੇ ਨੇ ਫਿਰ ਅਸੀਂ ਟਰਾਂਸਫਿਊਜ਼ਨ ਜਿਹੜੀ ਹੈਗੀ ਰਿਕਮੈਂਡ ਕਰਦੇ ਹਾਂ, ਅਦਰਵਾਈਜ਼ 10,000 ਤੋਂ ਉੱਪਰ ਜਿਹੜਾ ਹੈਗਾ ਅਸੀਂ ਰਿਕਮੈਂਡ ਨਹੀਂ ਕਰਦੇ।
ਜਿਹੜਾ ਸਿਹਤਮੰਦ ਬੰਦਾ ਉਹਦੇ ਵਿੱਚ ਕਿੰਨੇ ਸੈੱਲ ਜਿਹੜੇ ਹੋਣੇ ਚਾਹੀਦੇ?
1.5 ਲੱਖ ਤੋਂ 4 ਲੱਖ ਤੱਕ ਜਿਹੜੇ ਹੁੰਦੇ ਨੇ ਪਲੇਟਲੈਟ ਕਾਊਂਟ ਜਿਹੜਾ ਹੈਗਾ ਨਾਰਮਲੀ ਹੁੰਦਾ ਜੀ।
ਜੀ, ਜੇ 10,000 ਤੋਂ ਥੱਲੇ ਆ ਜਾਵੇ ਤਾਂ
ਫਿਰ ਅਸੀਂ ਜਿਹੜਾ ਹੈਗਾ ਟਰਾਂਸਫਿਊਜ਼ਨ ਜਿਹੜੀਆਂ ਕਿ ਨਵੀਆਂ ਗਾਈਡਲਾਈਨਸ ਆਈਆਂ ਗਵਰਨਮੈਂਟ ਆਫ ਇੰਡੀਆ ਦੀਆਂ, ਫਿਰ ਦੇਣਾ ਹੁੰਦਾ। ਅਦਰਵਾਈਜ਼ ਜਿਹੜੇ ਹੈਗੇ ਨੇ ਆਮ ਪ੍ਰਾਈਵੇਟ ਹਸਪੀਟਲ ਹੈ, ਉਹ ਜਦੋਂ ਵੀ ਡਾਊਨ ਜਾਂਦੇ ਨੇ 30,000, 40,000, 50,000 ਜਾਂਦੇ ਨੇ, ਉਦੋਂ ਵੀ ਦੇਣਾ ਸ਼ੁਰੂ ਕਰ ਦਿੰਦੇ ਨੇ।
ਪਰ ਇਹ ਅਸੀਂ ਇੱਕ ਇਹ ਵੀ ਦੇਖਿਆ ਕਈ ਸਾਹਿਬ ਕਿ ਇੱਕਦਮ ਘਟਦੇ ਨੇ, ਜਦੋਂ ਘਟਦੇ ਨੇ, ਜਦੋਂ ਜੇ ਪਲੇਟਲੈਟਸ ਨੇ ਜਦੋਂ ਘਟ ਜਾਂਦੇ ਨੇ ਤਾਂ ਲਗਾਤਾਰ ਘਟਦੇ ਰਹਿੰਦੇ ਨੇ ਫਿਰ।
ਇਹ ਸਾਰਾ ਡਿਪੈਂਡ ਕਰਦਾ ਵਾਇਰਲ ਲੋਡ ਕਿੰਨਾ ਅੰਦਰ, ਜਗ੍ਹਾ ਬਹੁਤ ਜ਼ਿਆਦਾ ਵਾਇਰਸ ਹੈ, ਜਾਂ ਕਈ ਵਾਰੀ ਤਾਂ ਤੁਹਾਨੂੰ ਦੱਸਿਆ ਵੀ ਜਦੋਂ ਪੇਸ਼ੈਂਟ ਲੇਟ ਰਿਪੋਰਟ ਕਰਦੇ ਆ, ਆਪਣੀ ਦਵਾਈ ਘਰ ਦੀ ਖਾਂਦੇ ਰਹਿੰਦੇ ਆ ਔਰ ਵਾਇਰਸ ਮਲਟੀਪਲਾਈ ਕਰਦਾ ਰਹਿੰਦਾ, ਉਹਦੇ ਨਾਲ ਫਿਰ ਜ਼ਿਆਦਾ ਇੱਕਦਮ ਕਈ ਵਾਰੀ ਪਲੇਟਲੇਟ ਜਿਹੜੇ ਘਟ ਜਾਂਦੇ ਆ। ਔਰ ਜਦੋਂ ਟ੍ਰੀਟਮੈਂਟ ਮਿਲ ਜਾਂਦੀ ਹੈ ਉਹਨੂੰ, ਆਈਵੀ ਫਲੂਇਡ ਪ੍ਰੋਪਰ ਮਿਲ ਜਾਂਦਾ ਜਾਂ ਦਵਾਈਆਂ ਦੇ ਦਿੰਦੇ ਆ, ਔਰ ਵੱਧਦੇ ਵੀ ਉਨੀ ਸਪੀਡ ਦੇ ਨਾਲ ਹੀ ਹੈ, ਜਿਸ ਤਰ੍ਹਾਂ ਘਟਦੇ ਆ ਉਸ ਤਰ੍ਹਾਂ ਵੱਧਦੇ ਵੀ ਬੜੀ ਜਲਦੀ।
ਇੱਕ ਅਸੀਂ ਇਹ ਵੀ ਦੇਖਿਆ ਹੈ ਕਿ ਬੱਕਰੀ ਦਾ ਦੁੱਧ ਜਿਹੜਾ ਬਹੁਤ ਪਿਲਾਇਆ ਜਾਂਦਾ ਹੈ ਇਸ ਬਿਮਾਰੀ ਦੇ ਵਿੱਚ, ਕੁਝ ਇਹਦਾ ਫਰਕ ਹੈਗਾ ਕੋਈ ਸਾਇੰਟੀਫਿਕ?
ਨਹੀਂ, ਬਿਲਕੁਲ ਨਹੀਂ, ਇਹ ਕੋਈ ਸਾਇੰਟੀਫਿਕਲੀ ਨਹੀਂ ਗਾ, ਇਹ ਤੇ ਆਪਣੇ ਜਿਹੜਾ ਲੋਕਾਂ ਦੇ ਆਪਣੇ ਵਹਿਮ ਕਹਿ ਲਓ ਜਾਂ ਇਸ ਤਰ੍ਹਾਂ ਦੀਆਂ ਗੱਲਾਂ, ਕੋਈ ਇਹਦਾ ਸਾਇੰਟੀਫਿਕ ਬੇਸਿਸ ਕੋਈ ਨਹੀਂ।
ਪਰ ਡਾਕਟਰ ਰਮੇਸ਼ ਜੀ, ਤੁਸੀਂ ਵੀ ਦੇਖਿਆ ਹੋਣਾ ਇਹ ਆਮ ਸਾਹਮਣੇ ਆਉਂਦਾ ਕਿ
ਸਰ ਬਹੁਤ ਜ਼ਿਆਦਾ, ਹਾਂਜੀ ਹਾਂਜੀ, ਕੀਵੀ ਫਰੂਟ ਖਾ ਲਓ ਜੀ, ਕੀਵੀ ਫਰੂਟ ਬਹੁਤ ਵਿਕਦਾ ਕਿਉਂਕਿ ਆਲਰੇਡੀ ਇੰਨਾ ਮਹਿੰਗਾ ਹੈਗਾ, ਉਹ ਆਪਣੀ ਸੇਲ ਵਧਾਉਣ ਵਾਸਤੇ ਉਹ ਇਹਨਾਂ ਨੇ ਇੱਕ ਪ੍ਰੋਪਾਗੈਂਡਾ ਕਰ ਦਿੰਦੇ ਨੇ ਕਿ
ਕੀਵੀ ਖਾਓ, ਤੇ ਆਮ ਜਿਹੜੇ ਇੱਕ ਦੂਜੇ ਨੂੰ ਸਲਾਹ ਦਿੱਤੀ ਜਾਂਦੀ ਹੈ ਉਹ ਇਹੀ ਦਿੱਤੀ ਜਾਂਦੀ ਹੈ।
ਬੱਕਰੀ ਦਾ ਦੁੱਧ ਹੁਣ ਤੋਂ ਆਪਾਂ ਤਾਂ ਕਦੀ ਸੁਣਿਆ ਨਹੀਂ ਹੈਗਾ ਕਿ ਬੱਕਰੀਆਂ ਵੀ ਮਿਲਦੀਆਂ, ਕਿੱਥੋਂ ਦੁੱਧ ਮਿਲਦਾ ਹੈਗਾ। ਉਹ ਜਿਸ ਤਰ੍ਹਾਂ ਮਰਜ਼ੀ ਉਹਨਾਂ ਨੂੰ ਜਿਸ ਤਰ੍ਹਾਂ ਮਰਜ਼ੀ ਮੈਨੀਪੂਲੇਟ ਕਰ ਲਓ ਇਹਨਾਂ ਨੂੰ।
ਵਾਲੇ ਸਾਹਿਬ, ਇਹਦੇ ਵਿੱਚ ਕਾਰਨ ਕੀ ਹੈ ਫਿਰ, ਕਿੱਥੋਂ ਸ਼ੁਰੂ ਹੋਈ ਗੱਲ?
ਸਾਰੇ ਗੱਲ ਇਦਾਂ ਹੈਗੀ ਆ ਨਾ, ਉਹ ਆਪਾਂ ਪੰਜਾਬੀ 'ਚ ਜੇ ਠੇਠ ਪੰਜਾਬੀ 'ਚ ਗੱਲ ਕਰੀਏ ਤਾਂ ਭੇਡ ਚਾਲ ਸਮਝ, ਜਿਸ ਤਰ੍ਹਾਂ ਡਾਕਟਰ ਸਾਹਿਬ ਨੇ ਪਹਿਲਾਂ ਦੱਸਿਆ ਵੀ ਇੱਕਦਮ ਉਹਨੇ ਅੱਪ ਵੀ ਚਲੇ ਜਾਣਾ, ਤਾਂ ਉਹ ਸੋਚਦੇ ਮੈਂ ਦੁੱਧ ਪਿਲਾਇਆ ਬੱਕਰੀ ਦਾ ਤਾਂ ਅੱਪ ਚਲਾ ਗਿਆ ਜਦੋਂ ਕਿ ਇਹੋ ਜਿਹੀ ਕੋਈ ਲੌਜੀਕ ਨਹੀਂ ਹੈਗੀ। ਹਾਂ, ਇੱਕ ਚੀਜ਼ ਮੈਂ ਇੱਥੇ ਜਿਹੜੀ ਇਹਨਾਂ ਦੇ ਨਾਲ ਮੈਂ ਸ਼ੇਅਰਿੰਗ ਕਰਨੀ ਚਾਹਾਂਗਾ ਕਿ ਕਈ ਵਾਰੀ ਸੈਕੰਡ ਇਨਫੈਕਸ਼ਨ ਹੁੰਦੀ ਹੈ। ਪਹਿਲੀ ਵਿੱਚ, ਹਾਂਜੀ, ਸੈਕੰਡਰੀ ਇਨਫੈਕਸ਼ਨ ਹੁੰਦੀ ਹੈ, ਮਤਲਬ ਪਹਿਲਾਂ ਇਨਫੈਕਸ਼ਨ ਹੋਈ, ਉਹ ਠੀਕ ਹੋ ਗਿਆ, ਉਸ ਤੋਂ ਬਾਅਦ ਜਦੋਂ ਸੈਕੰਡਰੀ ਇਨਫੈਕਸ਼ਨ ਹੁੰਦੀ ਹੈ, ਉਹਦੇ ਵਿੱਚ ਕਈ ਵਾਰੀ ਜਿਹੜਾ ਕਾਊਂਟ ਹੈ ਬਹੁਤ ਲੋ ਚਲਾ ਜਾਂਦਾ।
ਸੈਕੰਡਰੀ ਇਨਫੈਕਸ਼ਨ।
ਇਸ ਕਰਕੇ ਇਹ ਵੀ ਹੈ ਵੀ ਬਿਮਾਰੀਆਂ ਨਾਲ ਲੜਨ ਦੀ ਤਾਕਤ ਸਾਡੀ ਘਟ ਗਈ ਥੋੜੀ, ਛੇਤੀ ਬਿਮਾਰੀ ਛੇਤੀ।
ਬਿਲਕੁਲ, ਪ੍ਰੋਪਰ ਡਾਈਟ ਹੋਣੀ ਚਾਹੀਦੀ। ਜਦੋਂ ਵੀ ਕਈ ਵਾਰੀ ਅਸੀਂ ਦੇਖਿਆ ਵੀ ਪੇਸ਼ੈਂਟ ਜਦੋਂ ਫੀਵਰ ਹੁੰਦਾ ਜਾਂ ਕੋਈ ਇਹੋ ਜਿਹੀ ਇਨਫੈਕਸ਼ਨ ਹੋ ਜਾਂਦੀ ਹੈ, ਉਹ ਉਹਨਾਂ ਨੂੰ ਭੁੱਖ ਲੱਗਣੀ ਵੀ ਘਟ ਜਾਂਦੀ ਹੈ, ਪਾਣੀ ਜ਼ਿਆਦਾ ਤੋਂ ਜ਼ਿਆਦਾ ਪੀਣਾ ਚਾਹੀਦਾ।
ਜੀ ਜੀ ਜੀ
ਮਤਲਬ ਹਮੇਸ਼ਾ ਹੀ ਬਿਮਾਰੀ ਜਦੋਂ ਆਉਂਦੀ ਹੈ, ਉਦੋਂ ਖਾਣਾ ਖਾਣ ਨੂੰ ਦਿਲ ਨਹੀਂ ਕਰਦਾ। ਬਾਕੀ ਫਿਰ ਵੀ ਕੋਸ਼ਿਸ਼ ਕਰਨੀ ਚਾਹੀਦੀ ਵੱਧ ਤੋਂ ਵੱਧ ਪਾਣੀ ਪੀਤਾ ਜਾਏ, ਖੁਰਾਕ ਪੂਰੀ ਖਾਧੀ ਜਾਏ। ਜਿੱਦਾਂ ਫਰੂਟ ਦੀ ਗੱਲ ਕੀਤੀ ਸੀ, ਕੋਈ ਵੀ ਫਰੂਟ ਜਿਹੜਾ ਉਹ ਲਿਆ ਜਾਏ, ਉਹ ਹੈਲਪਫੁਲ ਹੋਏਗਾ। Not only kiwi, kiwi ਇਕੱਲੀ ਨਹੀਂ, ਕੋਈ ਵੀ ਫਰੂਟ ਜਿਹੜਾ ਕਿ ਉਹਦੇ ਚ ਵਿਟਾਮਿਨ ਹੈ, ਉਹਦੇ ਵਿੱਚ ਐਂਟੀਆਕਸੀਡੈਂਟ ਹੈਗਾ, ਹੈਲਪ ਸਾਰੇ ਫਰੂਟ ਕਰਦੇ ਆ। ਕੋਈ ਪਾਰਟਿਕੂਲਰ ਕੋਈ ਫਰੂਟ ਇਹੋ ਜਿਹਾ ਨਹੀਂ ਵੀ ਜਿਹੜਾ ਸਪੈਸੀਫਿਕਲੀ ਦੇਵਾਂਗੇ ਤੇ ਉਹਦੇ ਨਾਲ ਪਲੇਟਲੇਟ ਵੱਧ ਜਾਣਗੇ।
ਸੰਤੁਲਿਤ ਜਿਹੜੀ ਆਹਾਰ ਹੈ, ਉਹਦੇ ਨਾਲ ਹੀ ਕਹਿ ਸਕਦੇ ਹਾਂ ਕਿ ਸਾਡਾ ਇਮਿਊਨਿਟੀ ਸਿਸਟਮ ਜਿਹੜਾ ਸਟਰੋਂਗ ਹੈ।
ਬਿਲਕੁਲ ਸਰ, ਇਸ ਤਰ੍ਹਾਂ ਹੈਗਾ ਕਿ ਜਿਸ ਤਰ੍ਹਾਂ ਅਸੀਂ ਕੋਈ ਵੀ ਜਦੋਂ ਪੇਸ਼ੈਂਟ ਇਸ ਤਰ੍ਹਾਂ ਆ ਵੀ ਜਾਏ ਨਾ, ਉਹਨਾਂ ਨੂੰ ਕਿਸੇ ਵੀ ਫਾਰਮ ਦੇ ਵਿੱਚ ਫੀਵਰ ਦਾ ਕੇਸ ਆਉਂਦਾ, ਚਾਹੇ ਉਹ ਡੇਂਗੂ ਹੈ, ਚਾਹੇ ਜੋ ਵੀ, ਸਿੰਪਲ ਪਲੈਂਟੀ ਆਫ ਫਲੂਇਡ, ਜਿੱਦਾਂ ਸਰ ਨੇ ਕਿਹਾ, plenty of fluids and bed rest ਜਿਹੜੀ ਹੈਗੀ ਹੈ, ਉਹੀ ਸਫੀਸ਼ੀਐਂਟ ਹੁੰਦੀ ਹੈ। ਵਿਦ ਜਿਹੜਾ ਹੈਗਾ ਤੁਹਾਡਾ ਜਿੰਨਾ ਵੀ ਤੁਸੀਂ ਲੈ ਸਕਦੇ ਹੋ, ਫਰੂਟਸ ਲੈ ਸਕਦੇ ਹੋ, ਉਹੀ ਸਫੀਸ਼ੀਐਂਟ ਹੁੰਦੇ ਨੇ ਤੁਹਾਡੀ ਇਮਿਊਨ ਸਿਸਟਮ ਵਧਾਉਣ ਲਈ। ਤੁਸੀਂ ਉਹੀ ਹਫਤਾ 10 ਦਿਨ ਤੁਸੀਂ ਰੈਸਟ ਕਰ ਲਓ ਘਰ, ਉਹਦੇ ਨਾਲ ਜਿਹੜਾ ਹੈਗਾ ਤੁਹਾਨੂੰ ਜ਼ਰੂਰਤ ਨਹੀਂ ਪੈਂਦੀ ਹਸਪੀਟਲਾਈਜੇਸ਼ਨ ਦੀ।
ਵਾਲੇ ਸਾਹਿਬ, ਇੱਕ ਅਸੀਂ ਇਹ ਵੀ ਦੇਖਿਆ ਕਿ ਪਿਛਲੇ ਸਮੇਂ ਦੇ ਵਿੱਚ ਲੋਕ ਪਹਿਲਾਂ ਕਨੀਨ ਦੀ ਗੋਲੀਆਂ ਜਿਹੜੀਆਂ ਖਿਲਵਾ ਦਿੰਦੇ ਸੀਗੇ ਬਿਮਾਰੀ ਤੋਂ ਪਹਿਲਾਂ ਹੀ, ਇਹ ਠੀਕ ਹੈ ਜਿਹੜਾ ਇਹ ਸਿਸਟਮ?
ਉਹਦੇ ਬਾਰੇ ਮੈਂ ਤਾਂ ਸੋਚਦਾ ਜੀ ਕਿ ਕੋਈ ਇੰਨੀ ਜ਼ਿਆਦਾ ਕੋਈ ਰਿਕੁਆਇਰਮੈਂਟ ਹੈਲਪਫੁਲ ਨਹੀਂ ਹੈ, ਲੇਕਿਨ ਡਾਕਟਰ ਸਾਹਿਬ
ਨਹੀਂ, ਅੱਜ ਕੱਲ੍ਹ ਅਸੀਂ ਕੁਨੀਨ ਦਾ ਵਰਤੋਂ ਨਹੀਂ ਕਰਦੇ। ਉਹਦੇ ਵਾਸਤੇ ਜਿਹੜੀ ਮਲੇਰੀਆ ਵਾਸਤੇ ਉਹ ਦਵਾਈ ਵਰਤੀ ਜਾਂਦੀ ਸੀ, ਪਰ ਅੱਜ ਕੱਲ੍ਹ ਨਹੀਂ ਵਰਤੀ ਜਾਂਦੀ। ਹੁਣ ਅੱਜ ਕੱਲ੍ਹ ਅਸੀਂ ਕਲੋਰੋਕੁਇਨ ਜਿਹੜੀ ਆ, ਉਹ ਵੀ ਪ੍ਰੋਫਿਲੈਕਟਿਕਲੀ ਨਹੀਂ ਦਿੰਦੇ। ਠੀਕ ਹੈ, ਅਸੀਂ ਸਿਰਫ ਮੱਛਰ ਕੱਟਣ ਨਾ ਕੱਟੇ, ਇਸ ਵਾਸਤੇ ਜ਼ਿਆਦਾ ਧਿਆਨ ਦਿੰਦੇ ਹਾਂ।
ਠੀਕ ਹੈ। ਸੋ ਸਮਾਂ ਸਾਡੇ ਕੋਲ ਬਿਲਕੁਲ ਥੋੜਾ ਹੈ। ਵਾਲੇ ਸਾਹਿਬ, ਜਾਂਦੇ ਜਾਂਦੇ ਕੋਈ ਸਾਡੇ ਦਰਸ਼ਕਾਂ ਨੂੰ ਸੁਝਾਅ ਜਿਹੜਾ ਇਹਨਾਂ ਬਿਮਾਰੀਆਂ ਤੋਂ ਬਚਣ ਵਾਸਤੇ?
ਦੇਖੋ ਜੀ, ਬਿਮਾਰੀਆਂ ਤੋਂ ਬਚਣ ਵਾਸਤੇ ਸਿਹਤ ਤੋਂ ਉੱਪਰ ਕੋਈ ਚੀਜ਼ ਨਹੀਂ ਹੈ। ਜਦ ਤੱਕ ਸਿਹਤ ਹੈ, ਉਦੋਂ ਤੱਕ ਇਨਸਾਨ ਹੈ। ਇਸ ਕਰਕੇ ਸਭ ਤੋਂ ਜੋ ਜ਼ਿਆਦਾ ਜ਼ਰੂਰਤ ਹੈਗੀ ਆ, ਉਹ ਅਸੀਂ ਆਪਣੀ ਸਿਹਤ ਦਾ ਧਿਆਨ ਰੱਖੀਏ। ਪ੍ਰੀਵੈਂਟਿਵ ਮੈਜਰ, ਜਿਵੇਂ ਡਾਕਟਰ ਸਾਹਿਬ ਨੇ ਵੀ ਦੱਸੇ ਨੇ, ਪ੍ਰੀਵੈਂਟਿਵ ਮੈਜਰ ਲਈਏ। ਉਹਦੇ ਨਾਲ ਆਪਾਂ ਹਮੇਸ਼ਾ ਸਰਕਾਰ ਵੱਲ ਨਾ ਲਗਾਈਏ ਵੀ ਸਰਕਾਰ ਨੇ ਆਹ ਨਹੀਂ ਕੀਤਾ, ਸਰਕਾਰ ਨੇ ਆਹ ਨਹੀਂ ਕੀਤਾ, ਲੇਕਿਨ ਅਸੀਂ ਆਪ ਖੁਦ ਆਪਣੀ ਪ੍ਰੀਵੈਂਸ਼ਨ ਜਿਹੜੀ ਹੈਗੀ ਹੈ, ਸਿਹਤ ਨੂੰ ਚੰਗੀ ਰੱਖਣ ਲਈ ਕੀ ਕਰ ਰਹੇ ਹੈਗੇ ਜਾਂ ਕੀ ਕਰ ਸਕਦੇ ਹੈਗੇ।
ਠੀਕ ਹੈ, ਕਈ ਸਾਹਿਬ।
ਮੈਂ ਤੇ ਸਭ ਜਨਤਾ ਨੂੰ ਇਹੀ ਅਪੀਲ ਕਰਾਂਗਾ ਵੀ ਜਿਹੜਾ ਖਾਣਾ ਖਾਣ ਤੋਂ ਪਹਿਲਾਂ ਅੱਛੀ ਤਰ੍ਹਾਂ ਹੱਥ ਧੋ ਲਿਆ ਜਾਏ ਔਰ ਜਿਹੜਾ ਫਰੂਟ ਹੈ ਉਹ ਚੰਗੀ ਤਰ੍ਹਾਂ ਧੋ ਕੇ ਖਾਧਾ ਜਾਏ, ਤੇ ਇਹਦੇ ਨਾਲ ਜਿਹੜਾ ਮੇਰਾ ਖਿਆਲ ਅੱਧਾ ਜਿਹੜਾ
ਬਿਮਾਰੀ ਲੱਗਣ ਦਾ ਕਾਰਨ ਉਹ ਘਟ ਜਾਂਦਾ ਹੈ।
ਘਟ ਜਾਏਗਾ।
ਡਾਕਟਰ ਰਮੇਸ਼ ਜੀ।
ਹੁਣ ਆਉਣ ਵਾਲਾ ਜਿਹੜਾ ਹੈਗਾ ਸੀਜ਼ਨ, ਉਹ ਬਹੁਤ ਖਤਰਨਾਕ ਹੈ ਡੇਂਗੀ ਤੇ ਚਿਕਨਗੁਨੀਆ ਲਈ। ਮੈਂ ਆਮ ਪਬਲਿਕ ਨੂੰ ਇਹੀ ਸੁਜੈਸਟ ਕਰੂੰਗਾ ਕਿ ਜਿਹੜਾ ਹੈਗਾ ਸਟੈਗਨੇਸ਼ਨ ਆਫ ਵਾਟਰ ਜਿਹੜੀ ਹੈ, ਪਾਣੀ ਕਿਸੇ ਫਾਰਮ ਦੇ ਵਿੱਚ, ਚਾਹੇ ਪੰਛੀਆਂ ਨੂੰ ਜਿਹੜਾ ਤੁਸੀਂ ਪਾਣੀ ਪਿਲਾਉਣ ਵਾਸਤੇ ਰੱਖਿਆ ਹੈ।
ਬਰਸਾਤਾਂ ਦੇ ਵਿੱਚ ਇਕੱਠਾ ਹੋ ਜਾਂਦਾ, ਉਹ ਇਕੱਠਾ ਨਾ ਹੋਣ ਦਿਓ। ਕੂਲਰਾਂ ਦਾ ਪਾਣੀ ਚੇਂਜ ਕਰਦੇ ਰਹੋ, ਟੁੱਟੀਆਂ ਬੋਤਲਾਂ, ਜਿਹੜਾ ਵੀ ਹੈਗਾ ਢੱਕਣ, ਜਿਸ ਤਰ੍ਹਾਂ ਵੀ ਹੈਗਾ ਤੁਹਾਨੂੰ ਆਸ-ਪਾਸ ਨਜ਼ਰ ਆਉਂਦਾ ਹੈਗਾ, ਜਿੱਥੇ ਤੁਹਾਨੂੰ ਲੱਗਦਾ ਕਿ ਇੱਕ ਚਮਚਾ ਵੀ ਪਾਣੀ ਦਾ ਜਿੱਥੇ ਵੀ ਇਕੱਠਾ ਹੋ ਗਿਆ, ਉੱਥੇ ਵੀ ਇਹ ਮੱਛਰ ਨੇ ਜਿਹੜਾ ਹੈਗਾ ਆਪਣਾ ਬਰੀਡ ਕਰ ਜਾਣਾ ਤੇ ਉਹ ਮੱਛਰ ਨੇ ਆਪਣਾ ਕੱਟਣਾ ਸ਼ੁਰੂ ਕਰ ਦੇਣਾ ਹੈ।
ਠੀਕ ਹੈ।
ਟਾਇਰ ਜਿਹੜੇ ਪਏ, ਟੁੱਟੇ ਭੱਜੇ ਟਾਇਰ ਪਏ ਉਹਨਾਂ ਵਿੱਚ।
ਇਹੀ ਹੱਲ ਹੈ ਸਭ ਤੋਂ ਵੱਡਾ ਕਿ ਆਪਾਂ ਜਿਹੜਾ ਸਾਫ਼ ਪਾਣੀ ਹੈ ਇਹ ਨਾ ਖੜਨ ਦਈਏ ਤਾਂ ਕਿ ਇਹ ਮੱਛਰ ਪੈਦਾ ਨਾ ਹੋਵੇ ਤੇ ਬਿਮਾਰੀਆਂ ਨਾ।
ਕਿਉਂਕਿ ਸਾਫ਼ ਪਾਣੀ ਦੇ ਵਿੱਚ ਹੀ ਪੈਦਾ ਹੁੰਦਾ ਹੈ ਤੇ ਇਹਨੂੰ ਕਿਸੇ ਤਰੀਕੇ ਨਾਲ ਅਵੋਇਡ ਕਰੀਏ, ਇਹੀ ਮੇਰੀ ਅਪੀਲ ਹੈ ਲੋਕਾਂ ਨੂੰ।
ਬਹੁਤ ਬਹੁਤ ਧੰਨਵਾਦ ਡਾਕਟਰ ਰਮੇਸ਼ ਜੀ, Doctor Hardeep Singh Ghai ਜੀ ਤੇ ਡਾਕਟਰ ਯਾਦਵਿੰਦਰ ਸਿੰਘ ਵਾਲੇ ਜੀ, ਤੁਹਾਡਾ ਬਹੁਤ ਤੁਸੀਂ ਕੀਮਤੀ ਵਿਚਾਰ ਸਾਡੇ ਦਰਸ਼ਕਾਂ ਦੇ ਨਾਲ ਸਾਂਝੇ ਕੀਤੇ ਨੇ।
Thank you.
ਹਾਲਾਂਕਿ ਜਾਗਰੂਕਤਾ ਜਿਹੜੀ ਲਗਾਤਾਰ ਜਿਹੜੀ ਫੈਲਾਈ ਜਾ ਰਹੀ ਹੈ ਸਿਹਤ ਵਿਭਾਗ ਦੇ ਵੱਲੋਂ ਵੀ। ਸੋ ਸਭ ਤੋਂ ਵੱਡੀ ਗੱਲ ਜਿਹੜੀ ਸਾਡੇ ਜਿਹੜੇ ਪੈਨਲਿਸਟ ਨੇ ਉਹਨਾਂ ਨੇ ਦੱਸੀ ਹੈ ਕਿ ਸਾਫ਼ ਸੁਥਰਾ ਖਾਣਾ, ਸਫਾਈ ਰੱਖਣੀ ਇਹ ਜ਼ਰੂਰੀ ਹੈ ਤੇ ਜਿਹੜਾ ਸਾਫ਼ ਪਾਣੀ ਹੈ ਉਹ ਕਿਤੇ ਖੜਨ ਨਹੀਂ ਦੇਣਾ, ਤਾਂ ਜੋ ਜਿਹੜਾ ਇਹ ਮੱਛਰ ਹੈ ਜਿਹੜਾ ਚਿਕਨਗੁਨੀਆ ਫੈਲਾਉਂਦਾ ਹੈ ਜਾਂ ਜਿਹੜਾ ਡੇਂਗੂ ਫੈਲਾਉਂਦਾ ਹੈ ਇਹ ਪੈਦਾ ਹੀ ਨਾ ਹੋਵੇ। ਗੰਦਾ ਪਾਣੀ ਵੀ ਨਾ ਖੜਨ ਦਿਓ ਤਾਂ ਕਿ ਮਲੇਰੀਆ ਨਾ ਪੈਦਾ ਹੋਵੇ। ਸੋ ਇੱਕ ਹੋਰ ਗੱਲ ਜਿਹੜੀ ਵਾਲੇ ਸਾਹਿਬ ਸਾਡੇ ਨਾਲ ਸਾਂਝੀ ਕਰਨਾ ਚਾਹੁੰਦੇ।
ਮੈਂ ਇਹ ਬੇਨਤੀ ਕਰਨਾ ਚਾਹੂੰਗਾ, ਜਿਸ ਤਰ੍ਹਾਂ ਤੁਹਾਡੀ ਚੈਨਲ ਜਿਹੜੀ ਹੈ FW channel, ਇਹਦੇ ਤੇ ਬਹੁਤ ਇਨੀਸ਼ੀਏਟਿਵ ਲੈਂਦੀ ਹੈ, ਇਸੇ ਤਰ੍ਹਾਂ ਮੈਂ ਚਾਹਾਂਗਾ ਕਿ ਸਰਕਾਰ ਵੱਲੋਂ ਵੀ ਹੋਰ ਚੈਨਲਾਂ ਦੇ ਉੱਤੇ ਵੀ ਇਹੋ ਜਿਹੇ ਪ੍ਰੋਗਰਾਮ ਜਿਹੜੀ ਕਿ ਸਰਕਾਰ ਆਰਾਮ ਨਾਲ ਇਹ ਚੀਜ਼ ਅਰੇਂਜ ਕਰ ਸਕਦੀ ਹੈ।
ਜੀ ਜੀ
ਸੋ ਹੋਰ ਚੈਨਲਾਂ ਤੇ ਵੀ ਇਹ ਪ੍ਰੋਗਰਾਮ ਕੀਤੇ ਜਾਣ।
ਬਿਲਕੁਲ। ਸੋ ਬਹੁਤ ਬਹੁਤ ਧੰਨਵਾਦ ਵਾਲੇ ਸਾਹਿਬ ਸੁਜੈਸਟ ਕਰਨ ਦੇ ਲਈ। ਸੋ ਸਾਡੀ ਦਰਸ਼ਕਾਂ ਨੂੰ ਇਹੀ ਅਪੀਲ ਹੈ ਕਿ ਸਫਾਈ ਦਾ ਧਿਆਨ ਰੱਖਣ ਤੇ ਖਾਣ ਪੀਣ ਦਾ ਵੀ ਧਿਆਨ ਰੱਖਣ ਤਾਂ ਜੋ ਬਿਮਾਰੀਆਂ ਤੋਂ ਬਚਾਅ ਹੋ ਸਕੇ। ਅੱਜ ਦੀ ਚਰਚਾ 'ਚ ਬਸ ਇੰਨਾ ਹੀ, ਸਾਨੂੰ ਇਜਾਜ਼ਤ, ਧੰਨਵਾਦ।